ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕੀ ਅਹਿਮ ਤੇ ਕੀ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਿਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੀਆਨਾ, ਟੋਨੀ ਟਿਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤਾਂ ਇਹਨਾਂ ਦਾ ਨੰਬਰ ਹੈ 415 909 0503। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਜਿੰਦ ਕੌਰ, ਅਨਾਇਤ ਕੌਰ ਬੇਕਰਸਫੀਲਡ, ਮਹਿੰਦਰ ਸਿੰਘ, ਮਹਿੰਦਰ ਕੌਰ ਮੱਟੂ ਯੂਬਾ ਸਿਟੀ, ਅਮਰੀਕ ਸਿੰਘ ਅਟਵਾਲ, ਜਰਨੈਲ ਸਿੰਘ ਯੂਬਾ ਸਿਟੀ, ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ ਤੇ ਜਰਨੈਲ ਸਿੰਘ ਸਿਆਟਲ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਖਬਰਾਂ ਦੀ ਸ਼ੁਰੂਆਤ ਕਰੀਏ ਤੇ ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ 2024 ਦੀ 10 ਦਸੰਬਰ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਮੰਗਲਵਾਰ ਹੈ। ਸ਼ਰਮਾ ਜੀ, ਜਿਹੜੇ ਸਿਆਸੀ ਗੱਠਜੋੜ ਹੁੰਦੇ ਨੇ ਉਹਨਾਂ ਤੋਂ ਸ਼ੁਰੂਆਤ ਕਰਾਂਗੇ। ਸਿਆਸੀ ਗੱਠਜੋੜਾਂ ਦੀਆਂ ਕੁਛ ਨਾ ਕੁਛ ਨਾ ਸ਼ਰਤਾਂ ਹੁੰਦੀਆਂ, ਜਾਂ ਤਾਂ ਉਹ ਸਿਧਾਂਤਕ ਹੁੰਦੇ ਨੇ ਕਿ ਸਿਧਾਂਤ ਸਾਡਾ ਇੱਕ ਆਪਾਂ ਤਾਂ ਕਰ ਲੈਂਦੇ ਹਾਂ, ਜਾਂ ਫਿਰ ਉਹ 'ਚ ਕੋਈ ਬਾਰਗੇਨਿੰਗ ਹੁੰਦੀ ਹੈ, ਪਰ ਉਹਦੇ 'ਚ ਆਪੋ ਆਪਣੀਆਂ ਸਾਈਡਸ ਨੂੰ ਸੇਫ ਰੱਖਿਆ ਹੁੰਦਾ, ਆਪੋ ਆਪਣੀਆਂ ਜਿਹੜੀਆਂ ਸਥਿਤੀਆਂ ਉਹਨਾਂ ਨੂੰ ਸੁਰੱਖਿਅਤ ਰੱਖਿਆ ਹੁੰਦਾ ਤਾਂ ਜੋ ਭਵਿੱਖ ਦੇ ਵਿੱਚ ਵੀ ਜਿਹੜੇ ਹਿੱਤ ਨੇ ਉਹਨਾਂ ਦਾ ਟਕਰਾਅ ਨਾ ਹੋਵੇ। ਅਕਾਲੀ ਭਾਜਪਾ ਜਦੋਂ ਗੱਠਜੋੜ ਦੀ ਗੱਲ ਕਰਦੇ ਹਾਂ ਉਦੋਂ ਇਹ ਸਾਰੀਆਂ ਚੀਜ਼ਾਂ ਉਹਦੇ ਵਿੱਚੋਂ ਨਦਾਰਦ ਨਜ਼ਰ ਆਉਂਦੀਆਂ ਨੇ, ਸਿਧਾਂਤ ਵੀ, ਕਿਉਂਕਿ ਇੱਥੇ ਹੋਰ ਆ ਉੱਥੇ ਤਾਂ ਹੋਰ ਹੈ। ਪਰ ਇੱਕ ਪਿੰਡਾਂ ਦੇ ਵਿੱਚ ਆਪਾਂ ਅਖਾਣ ਵਰਤਦੇ ਹੁੰਦੇ ਸੀ, ਇੱਕ ਤਾਂ ਸੀ ਕਮਲੀ ਉੱਤੋਂ ਪੈ ਗਈ ਸਿਵਿਆਂ ਦੇ ਰਾਹ, ਤੇ ਅਕਾਲੀ ਭਾਜਪਾ ਗੱਠਜੋੜ ਦੇ ਨਾਲ ਇਹ ਗੱਲ ਜਾ ਜੁੜਦੀ ਹੈ। ਕਹਿੰਦੇ ਹੁਣ ਅਕਾਲੀ ਦਲ ਬਾਦਲ ਭਾਜਪਾ ਦੇ ਨਾਲ ਗੱਠਜੋੜ ਕਰਨ ਦੇ ਲਈ ਮੁੜ ਤੋਂ ਚਾਰਜੋਈਆਂ ਕਰ ਰਹੇ।
ਪ੍ਰਵੀਨ ਜੀ, ਰਾਜਨੀਤਿਕ ਤੌਰ ਤੇ ਤੁਸੀਂ ਕੋਈ ਚਾਰਜੋਈਆਂ ਕਰੋ,
ਹੂੰ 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 ਇਹ ਗਲਤ ਨਹੀਂ,
ਪਰ ਉਸ ਨੂੰ ਧਰਮ ਦੇ ਪਰਦੇ 'ਚ ਲਪੇਟ ਕੇ ਪੇਸ਼ ਕਰੋ, ਇਹ ਗਲਤ।
ਹੂੰ ਹੂੰ
ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਹੁਣ ਤੱਕ ਮਤਲਬ ਇਸ ਗੱਲ ਨੂੰ ਇਹ ਪ੍ਰਚਾਰਦੇ ਰਹੇ ਕਿ ਜੀ ਅਕਾਲੀ ਭਾਜਪਾ ਗੱਠਜੋੜ ਹਿੰਦੂ ਸਿੱਖ ਏਕਤਾ ਦਾ ਗੱਠਜੋੜ ਹੈ।
ਹੂੰ
ਮਤਲਬ ਤੁਸੀਂ ਪੰਜਾਬ ਦੇ ਹਿੰਦੂ ਨੂੰ ਆਪ ਹੀ ਬੀਜੇਪੀ ਦੀ ਝੋਲੀ ਪਾ ਰਹੇ ਹੋ,
ਸਹੀ, ਬਿਲਕੁਲ ਸਹੀ ਕਿਹਾ ਤੁਸੀਂ।
ਆਪ ਹੀ ਗਰੰਟਡ ਕਹਿ ਰਹੇ ਹੋ ਕਿ ਜੀ ਹਿੰਦੂ ਉੱਧਰ ਤੇ ਸਿੱਖ ਸਾਡੇ ਨਾਲ, ਜਦੋਂ ਕਿ ਪੰਜਾਬ ਦਾ ਹਿੰਦੂ ਸਿੱਖ ਪਹਿਲਾਂ ਤੋਂ ਹੀ ਏਕਤਾ 'ਚ ਹੈ।
ਹੂੰ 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 ਹੂੰ
ਕੋਈ ਉਹ ਇੱਕਸਾਰ ਸੋਚਦਾ, ਇੱਕਸਾਰ ਤੁਰਦਾ, ਇਹ ਜਿਹਾ ਕੋਈ ਮਸਲਾ ਨਹੀਂਗਾ, ਠੀਕ ਹੈ ਨਾ? ਤੇ ਜਿੱਥੇ ਕਿਤੇ ਟਕਰਾਅ ਫਿਰ ਦੋਵੇਂ ਧਿਰਾਂ ਦੇ ਵਿੱਚ ਇੱਕ ਸੁਰ 'ਚ ਹੈ, ਉਸ ਦੇ ਨਾਲ ਪਾਰਟੀ ਵਾਲਾ ਕੋਈ ਪੱਧਰ ਵਾਲਾ ਮਸਲਾ ਨਹੀਂ ਹੈ। ਸੋ ਇਸ ਨੂੰ ਰਾਜਨੀਤਿਕ ਰੰਗਤ ਦੇਣ ਦੀ ਕੋਸ਼ਿਸ਼ ਹੁੰਦੀ ਰਹੀ, ਪਰ ਜਿਸ ਸਥਿਤੀ ਦੇ ਵਿੱਚ ਹੁਣ ਅਕਾਲੀ ਦਲ ਬਾਦਲ ਹੈ, ਉਸ ਅਕਾਲੀ ਦਲ ਬਾਦਲ ਨੇ ਮੁੜ ਕੇ ਇਹ ਗੱਲ ਤੋਰੀ, ਉਹ ਉਸ ਸਮੇਂ ਤੋਰੀ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਤੋਂ ਲੱਗੀ ਜੇ ਸੇਵਾ ਵੀ ਪੂਰੀ ਨਹੀਂ। ਇਹ ਫਿਰ ਕਮਲੇ ਵਾਲਾ ਹੀ ਕੰਮ ਹੈ। ਤੁਸੀਂ ਇਹ ਦੇਖੋ ਕਿ ਜਦੋਂ ਤਿੰਨ ਖੇਤੀ ਕਾਨੂੰਨ ਆਏ ਸੀ, ਉਸ ਸਮੇਂ ਅਕਾਲੀ ਦਲ ਬਾਦਲ ਧੜਾ ਇਸੇ ਗੱਲ ਤੇ ਜ਼ੋਰ ਅਜ਼ਮਾਇਸ਼ ਕਰਦਾ ਰਿਹਾ ਕਿ ਕਿਸੇ ਤਰ੍ਹਾਂ ਅਸੀਂ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਵਾਸੀਆਂ ਨੂੰ ਤਿੰਨ ਖੇਤੀ ਕਾਨੂੰਨ ਚੰਗੇ ਜਚਾ ਦਈਏ ਤਾਂ ਕਿ ਸਾਡੀ ਦਿੱਲੀ 'ਚ ਕੁਰਸੀ ਢਹਿੰਦੀ ਰਹੇ, ਸਾਡੇ ਕੋਲ ਮੰਤਰੀ ਵਾਲਾ ਕੁਰਸੀ ਬਚੀ ਰਹੇ ਤੇ ਤੋਮਰ ਦੀਆਂ ਚਿੱਠੀਆਂ ਲਿਆ ਲਿਆ ਦਿਖਾਉਂਦੇ ਰਹੇ।
ਸਮਝਾ ਦਈਏ, ਲੋਕਾਂ ਨੂੰ ਸਮਝ ਨਹੀਂ।
ਤੇ ਜੇ ਤੁਸੀਂ ਸਹੀ ਸੀ ਫਿਰ ਛੱਡਿਆ ਕਿਉਂ ਗੱਠਜੋੜ? ਫਿਰ ਬੈਠੇ ਰਹਿੰਦੇ, ਤੇ ਤੁਸੀਂ ਛੱਡਣਾ ਵੀ ਪਿਆ ਤੁਹਾਨੂੰ, ਤੁਸੀਂ ਛੱਡਤਾ।
ਜੀ।
ਉਹਦੇ ਬਾਵਜੂਦ ਵੀ ਤੁਸੀਂ ਉਹੋ ਜਿਹੀਆਂ ਕੋਸ਼ਿਸ਼ਾਂ ਕਰਦੇ ਨਜ਼ਰ ਆਉਂਦੇ ਨੇ ਕਿ ਕਿਸੇ ਤਰ੍ਹਾਂ ਹੱਥ ਪੱਲਾ ਪੈ ਜਾਵੇ।
ਹੂੰ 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 ਹੂੰ।
22 ਤੋਂ 24 ਤੱਕ ਆਉਂਦਿਆਂ ਆਉਂਦਿਆਂ ਤੁਸੀਂ ਇਹ ਢੰਡੋਰਾ ਪਿੱਟਣਾ ਸ਼ੁਰੂ ਕਰਤਾ, ਮਾਹੌਲ ਬਣਾਉਣਾ ਸ਼ੁਰੂ ਕਰਤਾ ਕਿ 24 ਤੱਕ ਗੱਠਜੋੜ ਹੋ ਹੀ ਜਾਣਾ ਜੀ, ਗੱਲ ਨੇੜੇ ਚੱਲ ਗਈ ਜੀ, ਸੀਟਾਂ ਮੰਡ ਲਈਆਂ ਜੀ, ਸਾਰਾ ਕੁਝ।
ਹੂੰ ਹੂੰ ਹੂੰ।
ਪਰ ਗੱਲ ਪ੍ਰਵਾਨ ਨਹੀਂ ਚੜੀ, ਉਹਨਾਂ ਨੇ ਅੱਡ ਲੜ ਕੇ ਦੇਖ ਲਿਆ, ਤੁਸੀਂ ਅੱਡ ਲੜ ਕੇ ਦੇਖ ਲਿਆ, ਉਹ ਫੇਰ ਵੀ ਵੋਟ ਵਧਾ ਕੇ ਤੇ ਤੁਹਾਡੀ ਵੋਟ ਘਟ ਗਈ। ਤੁਹਾਡੀ ਵੋਟ ਕੱਲੀ ਇਸ ਲਈ ਨਹੀਂ ਘਟੀ ਕਿ ਤੁਸੀਂ ਭਾਜਪਾ ਤੋਂ ਗੱਠਜੋੜ ਤੋੜ ਲਿਆ, ਤੁਹਾਡੀ ਵੋਟ ਇਸ ਲਈ ਘਟੀ ਕਿ ਤੁਸੀਂ ਪੜਾਅ ਦਰ ਪੜਾਅ ਪੰਜਾਬ ਦੇ ਮੁੱਦਿਆਂ ਨੂੰ, ਪੰਥਕ ਮੁੱਦਿਆਂ ਨੂੰ ਦਰਕਨਾਰ ਕੀਤਾ,
ਦਰਕਨਾਰ ਕੀਤਾ, ਬਿਲਕੁਲ ਸਹੀ।
ਤੁਸੀਂ ਆਪਣੇ ਸਿਧਾਂਤ ਤੋਂ ਮਨਫੀ ਹੋਏ, ਤੁਹਾਡੀ ਵੋਟ ਤਾਂ ਘਟੀ।
ਹੂੰ ਹੂੰ
ਉਸ ਨੂੰ ਵੀ ਇਹਨਾਂ ਨੇ ਅਜੇ ਵੀ ਪਹਿਚਾਨਣ ਦੀ ਕੋਸ਼ਿਸ਼ ਨਹੀਂ ਕੀਤੀ।
ਹੂੰ
ਸੁਧਾਰ ਲਹਿਰ ਅੱਡ ਹੋਈ ਤੇ ਸੁਧਾਰ ਲਹਿਰ ਵਾਲੇ ਬੰਦੇ ਖੁੱਲ੍ਹ ਕੇ ਇਸ ਕੋਸ਼ਿਸ਼ ਲੱਗੇ ਰਹੇ ਕਿ ਕਿਸੇ ਤਰ੍ਹਾਂ ਭਾਜਪਾ ਨੂੰ ਮੁੜ ਕੇ ਹੱਥ ਅਸੀਂ ਪਾ ਲਈਏ, ਚਾਹੇ ਉਹ ਢੀਂਡਸਾ, ਚਾਹੇ ਉਹ ਚੰਦੂ ਮਾਜਰਾ, ਚਾਹੇ ਉਹ ਰੱਖੜਾ ਪਰਿਵਾਰ ਤੇ ਚਾਹੇ ਉਹ ਸਿਕੰਦਰ ਸਿੰਘ ਮਲੂਕਾ।
ਹੂੰ ਹੂੰ
ਤੇ ਇੱਧਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਧੜਾ ਇਸ ਰੂਪ 'ਚ ਸਾਹਮਣੇ ਆਉਣ ਦੀ ਕੋਸ਼ਿਸ਼ ਕਰਨ ਲੱਗ ਪਿਆ ਕਿ ਲਓ ਜੀ, ਅਸੀਂ ਤਾਂ ਪੰਜਾਬ ਦੇ ਮੁੱਦਿਆਂ ਤੇ ਪਰਤ ਆਏ ਹਾਂ, ਅਸੀਂ ਤਾਂ ਪੰਜਾਬ ਦੇ ਸਿਧਾਂਤਾਂ ਤੇ ਪਰਤ ਆਏ ਹਾਂ।
ਹੂੰ
ਤਾਂ ਹੀ ਤੁਹਾਡੀ ਬਿਆਨਬਾਜ਼ੀ ਚੋਂ ਇਹ ਗੱਲ ਨਿਕਲੀ ਨਾ ਕਿ ਜੀ RSS ਤਾਂ ਪੰਜਾਬ ਦੀਆਂ ਸੰਸਥਾਵਾਂ ਤੇ ਕਬਜ਼ਾ ਕਰਨਾ ਚਾਹੁੰਦਾ, RSS ਸਿੱਖ ਸੰਸਥਾਵਾਂ ਤੇ ਕਬਜ਼ਾ ਕਰਨਾ ਚਾਹੁੰਦਾ। ਇਹ ਸੁਖਬੀਰ ਬਾਦਲ ਦੇ ਸਪਸ਼ਟ ਬਿਆਨ ਆਉਣ ਲੱਗ ਪਏ।
ਹੂੰ ਹੂੰ ਹੂੰ
ਤੇ ਇਹ ਸਭ ਦੇ ਦਰਮਿਆਨ ਜਦੋਂ ਸੁਧਾਰ ਲਹਿਰ ਵਾਲੇ ਸ਼ਿਕਾਇਤ ਲੱਗੀ ਅਕਾਲ ਤਖਤ ਤੇ, ਉਸ ਤੋਂ ਬਾਅਦ ਸੁਖਬੀਰ ਬਾਦਲ ਵਾਲੀ ਜੁੰਡਲੀ ਨੇ ਹੀ ਜਾਂ ਉਹਨਾਂ ਦੇ ਚਹੇਤਿਆਂ ਨੇ ਹੀ ਸੋਸ਼ਲ ਮੀਡੀਆ ਤੋਂ ਲੈ ਕੇ ਅਖਬਾਰਾਂ ਤੱਕ ਤੇ ਵੱਖੋ-ਵੱਖ ਮਾਧਿਅਮ ਤੇ ਇਹ ਪ੍ਰਚਾਰ ਸ਼ੁਰੂ ਕਰਤਾ ਕਿ ਜੀ ਜਥੇਦਾਰ ਤਾਂ RSS ਦੇ ਦਬਾਅ ਹੇਠ ਨੇ, ਸਿੰਘ ਸਾਹਿਬ ਤਾਂ ਉਹਨਾਂ ਦੇ ਪ੍ਰੈਸ਼ਰ ਹੇਠ ਨੇ ਜੀ, ਇਹ ਤਾਂ ਉਹਨਾਂ ਦੀ ਬੋਲੀ ਬੋਲਦੇ ਨੇ।
ਹੂੰ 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 ਹੂੰ
ਸੋ ਜੇਕਰ ਇਹ ਦਬਾਅ ਹੇਠ ਨੇ, ਜੇਕਰ ਸੁਧਾਰ ਲਹਿਰ ਵਾਲੇ ਉੱਧਰ ਜਾ ਰਹੇ ਨੇ, ਫਿਰ ਅੱਜ ਤੁਹਾਡੇ ਨਾਲ ਗੰਢ ਤੁੱਪ ਦੀਆਂ ਗੱਲਾਂ ਕਿਉਂ ਤੁਰ ਪਈਆਂ?
ਹੂੰ
ਤੁਸੀਂ ਲੀਕ ਮਾਰ ਕੇ ਕਿਉਂ ਨਹੀਂ ਕਹਿੰਦੇ?
ਹੂੰ
ਸਿਕੰਦਰ ਸਿੰਘ ਮਲੂਕਾ ਲੋਕ ਸਭਾ ਚੋਣਾਂ ਦੇ ਸਮੇਂ ਪਾਲਾ ਡਿਸਾਈਡ ਨਹੀਂ ਕਰ ਸਕਿਆ ਖੁੱਲ੍ਹ ਕੇ ਕਿ ਮੈਂ ਕਿਹੜੇ ਪਾਲੇ ਚ ਤੁਲਾਂ, ਮੈਂ ਅਕਾਲੀ ਦਲ ਵਾਲੇ ਪਾਸੇ ਖੜਾਂ ਕਿ ਬੀਜੇਪੀ ਵਾਲੇ ਪਾਸੇ ਜਾਵਾਂ। ਪਰ ਆਪਣੇ ਨੂੰਹ ਪੁੱਤ ਨੂੰ ਬੀਜੇਪੀ 'ਚ ਭੇਜ ਕੇ ਉਹਨੇ ਦੱਸਤਾ ਕਿ ਮੈਂ ਬੀਜੇਪੀ ਦੇ ਨਾਲ ਆ, ਬਸ ਮੈਂ ਇੱਧਰੋਂ ਅਜੇ ਨਾਮ ਨਹੀਂ ਕਟਾਇਆ।
ਹੂੰ ਹੂੰ ਹੂੰ।
ਫਿਰ ਉਸ ਤੋਂ ਬਾਅਦ ਜਦੋਂ ਅਕਾਲ ਤਖਤ ਸਾਹਿਬ ਤੇ 2 ਦਸੰਬਰ ਨੂੰ ਫੈਸਲਾ ਸੁਣਾਇਆ ਜਾਣਾ ਸੀ, ਉਸ ਤਲਬ ਕਰਨ ਵਾਲਿਆਂ 'ਚ ਇਸ ਨੂੰ ਵੀ ਤਲਬ ਕੀਤਾ ਗਿਆ ਸੀ, ਸਿਕੰਦਰ ਸਿੰਘ ਮਲੂਕਾ ਨੂੰ। ਜਨਾਬ ਉੱਥੇ ਤਾਂ ਨਹੀਂ ਅਜੇ ਤੱਕ ਪਹੁੰਚੇ, ਵੱਖਰਾ ਆ ਗਏ ਸਮਾਂ ਮਿਲਣਾ ਜੀ, ਜਦੋਂ ਦੁਬਾਰਾ ਬੁਲਾਇਆ ਜਾਊਂਗਾ ਜੀ, ਅਜੇ ਨਹੀਂ ਮੈਂ ਜਾ ਸਕਿਆ, ਹੈ ਨਾ। ਉੱਥੋਂ ਤਾਂ ਛੁੱਟੀ ਮੰਗ ਲਈ ਤੇ ਜਦੋਂ ਸੁਖਬੀਰ ਬਾਦਲ ਹੋਰੀ ਆਪਣੀ ਸੇਵਾ ਕਰ ਰਹੇ ਸੀ ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰੇ ਪਹੁੰਚ ਗਏ ਉਹਨਾਂ ਕੋਲ। ਉੱਥੇ ਪਹੁੰਚ ਕੇ ਉਹਨਾਂ ਨਾਲ ਮੁਲਾਕਾਤ ਕੀਤੀ ਤੇ ਬੰਦ ਕਮਰਾ ਮੁਲਾਕਾਤ ਵੀ। ਉਸ ਤੋਂ ਬਾਅਦ ਸ਼੍ਰੀ ਦਮਦਮਾ ਸਾਹਿਬ ਜਦੋਂ ਸੇਵਾ ਚੱਲ ਰਹੀ ਸੀਗੀ ਤਾਂ ਉੱਥੇ ਵੀ ਸੁਖਬੀਰ ਬਾਦਲ ਤੇ ਉਹਨਾਂ ਦੇ ਲੀਡਰਾਂ ਨੂੰ ਮੁਲਾਕਾਤ ਕਰਕੇ ਆਏ ਤੇ ਉਹ ਤੋਂ ਬਾਅਦ ਮੀਡੀਆ 'ਚ ਬਿਆਨ ਦਿੱਤਾ ਕਿ ਜੀ ਅਸੀਂ ਸਾਰੇ ਅਕਾਲੀਆਂ ਨੇ ਇਕੱਠੇ ਤਾਂ ਹੋਣਾ ਹੀ, ਅਸੀਂ ਇਕੱਠੇ ਹੋਵਾਂਗੇ, 2027 'ਚ ਸਾਡੀ ਸਰਕਾਰ ਬਣ ਜਾਣੀ ਹੈ ਕਿਉਂਕਿ ਭਾਜਪਾ ਸਾਡੇ ਨਾਲ ਹੋਊਗੀ।
ਜੀ ਜੀ।
ਕੀ ਇਹ ਸਿਕੰਦਰ ਸਿੰਘ ਮਲੂਕਾ ਦਾ ਬਿਆਨ ਹੈ ਕਿ ਭਾਜਪਾ ਨਾਲ ਮਿਲ ਕੇ ਅਸੀਂ 2027 'ਚ ਸਰਕਾਰ ਬਣਾਵਾਂਗੇ? ਕੀ ਇਹ ਸੁਧਾਰ ਲਹਿਰ ਦਾ ਬਿਆਨ ਹੈ? ਸਾਂਝਾ ਬਾਦਲ ਦਲ ਤੇ ਸੁਧਾਰ ਲਹਿਰ ਵਾਲਿਆਂ ਦਾ ਸਾਂਝਾ ਬਿਆਨ ਹੈ? ਕੀ ਉਹ ਦੂਤ ਬਣ ਕੇ ਆਏ ਸੀ ਬੀਜੇਪੀ ਦੇ, ਕਿਉਂਕਿ ਘਰੇ ਉਹਨਾਂ ਦੇ ਬੀਜੇਪੀ ਹੈ? ਨੂੰਹ ਪੁੱਤ ਨੂੰ ਤਾਂ ਹੁਕਮ ਨਹੀਂ ਆਉਂਦੇ ਹੋਣੇ, ਬੀਜੇਪੀ ਦੇ ਹੁਕਮ ਤਾਂ ਮਲੂਕਾ ਨੂੰ ਹੀ ਆਉਂਦੇ ਹੋਣੇ, ਸਭ ਨੂੰ ਪਤਾ ਹੈ। ਤੁਸੀਂ ਹੋ। ਸੋ ਇਸ ਲਈ ਕੀ ਉਹਨਾਂ ਦੇ ਦੂਤ ਬਣ ਕੇ ਆਏ ਸੀ? ਮੈਂ ਕਹਿੰਦਾ ਕਿ ਜੇ ਉਹ ਸੁਨੇਹਾ ਲੈ ਕੇ ਵੀ ਆ ਗਏ
ਜੀ,
ਬਾਦਲ ਦਲ ਆਪਣੀ ਉਸ ਗੱਲ ਤੇ ਕਾਇਮ ਹੈ ਜਿਹੜੀ ਗੱਲ ਇਹ ਪਿਛਲੇ ਦਿਨਾਂ 'ਚ ਕਹਿ ਰਿਹਾ ਸੀਗਾ ਕਿ ਆਰਐਸਐਸ ਐਸਜੀਪੀਸੀ ਕੰਟਰੋਲ ਕਰਨਾ ਚਾਹੁੰਦੀ ਹੈ ਜੀ, ਧਾਰਮਿਕ ਸੰਸਥਾਵਾਂ ਸਿੱਖਾਂ ਦੀ ਖੋਹਣਾ ਚਾਹੁੰਦੀ ਹੈ ਜੀ, ਦਿੱਲੀ ਕਮੇਟੀ ਖੋਲੀ ਜੀ, ਹਰਿਆਣਾ ਖੋਲਿਆ ਜੀ, ਇਹ ਤਾਂ ਇਹਨਾਂ ਦੀ ਵਧੀਕੀ ਹੈ ਜੀ, ਇਹ ਤਾਂ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਦੇ ਨੇ। ਉਹ ਅਕਾਲੀ ਦਲ ਬਾਦਲ ਮਲੂਕੇ ਦੇ ਬਿਆਨ ਨੂੰ ਕੱਟ ਕਿਉਂ ਨਹੀਂ ਰਿਹਾ ਅਜੇ ਤੱਕ? ਗੱਲ ਗੱਲ ਤੇ ਚੰਦੂ ਮਾਜਰਾ, ਬੰਟੀ ਰਮਾਣਾ ਹੋਰੀ ਬਹਿ ਜਾਂਦੇ ਨੇ ਮਾਈਕਾਂ ਮੂਹਰੇ, ਹੁਣ ਕਿਉਂ ਨਹੀਂ ਬੈਠੇ? ਕੋਈ ਗੱਲ ਨਹੀਂ, ਜਿਸ ਕਦੇ ਨਹੀਂ ਜਾਵਾਂ। ਅਜੇ ਅਕਾਲੀ ਦਲ ਮੁੜ ਸਰਜੀਤ ਹੋਇਆ ਨਹੀਂ। ਜੇ ਮੈਂਬਰਸ਼ਿਪ ਖੁੱਲਣੀ ਸੀ, ਜਿਹੜੇ ਲੋਕ ਆਉਣਾ ਚਾਹੁੰਦੇ ਸੀ ਉਹਨੂੰ ਐਚਐਸ ਫੂਲਕਾ ਵਰਗਾ ਬੰਦਾ ਵੀ ਦੁਬਾਰਾ ਸੋਚੂਗਾ ਮੈਨੂੰ ਲੱਗਦਾ ਇਸ ਤੋਂ ਬਾਅਦ।
ਜੀ ਜੀ।
ਲਈ ਜਿਹੜਾ ਪੰਜਾਬ ਦੇ ਵਿੱਚ ਇੱਕ ਦੁਬਾਰਾ ਗੱਲ ਚੱਲੀ ਸੀ ਕਿ ਹਾਂ ਅਕਾਲੀ ਦਲ ਆਪਣਾ ਦਲ ਆਪਾਂ ਉਹਦੇ ਨਾਲ ਜਾਈਏ, ਜੋ ਪਹਿਲਾਂ ਹੀ ਬੀਜੇਪੀ ਦੀ ਝੋਲੀ 'ਚ ਪਊਗਾ ਤੇ ਪੰਜਾਬ ਦੇ ਹੱਕ ਹਕੂਕ ਕਿੱਥੇ ਗਏ, ਪੰਜਾਬ ਦੇ ਮਸਲੇ ਕਿੱਥੇ ਗਏ, ਪੰਥਕ ਪਹਿਲੂ ਕਿੱਥੇ ਗਏ, ਸਿਧਾਂਤ ਕਿੱਥੇ ਗਏ ਅਕਾਲੀ ਦਲ ਵਾਲੇ? ਇਹਦੇ ਨਾਲ ਤੁਸੀਂ ਮੁੜ ਕੇ ਜੇ ਉੱਥੇ ਹੀ ਜਾਣਾ ਪੂਰੀ ਉਸ ਸਮੇਂ ਤੁਸੀਂ ਇਹ ਰਾਜਨੀਤਿਕ ਪੈਂਤੜੇਬਾਜ਼ੀਆਂ ਕਰ ਰਹੇ ਹੋ ਜਦੋਂ ਤੁਸੀਂ ਅਜੇ ਧਾਰਮਿਕ ਸਜ਼ਾ ਪੂਰੀ ਕਰਕੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਮਾਫੀ ਵੀ ਨਹੀਂ ਲਈ। ਉਸ ਤੋਂ ਪਹਿਲਾਂ ਹੀ ਜਿਹੜੀ ਚਾਰਜ ਹੋਈ ਤੁਸੀਂ ਕਰਨੀ ਸੀ ਉਹ ਕਰ ਨਹੀਂ ਰਹੇ ਕਿ 7 ਮੈਂਬਰੀ ਕਮੇਟੀ ਮੈਂਬਰਸ਼ਿਪ ਸ਼ੁਰੂ ਕਰੇ, ਸਾਡੀ ਵਰਕਿੰਗ ਕਮੇਟੀ ਅਸਤੀਫੇ ਪ੍ਰਵਾਨ ਕਰੇ, ਉਹ ਨਹੀਂ ਹੋ ਰਹੀ। ਪਰ ਆ ਗੱਠਜੋੜ ਦੀਆਂ ਗੱਲਾਂ ਤੇ ਦੂਜੀ ਸਿਵਿਆਂ ਦੇ ਰਾਹ ਨਹੀਂ, ਕਹਾਵਤ ਨਹੀਂ ਫਿੱਟ ਬੈਠਦੀ ਤਾਂ ਹੋਰ ਕੀ ਬੈਠਦੀ ਹੈ, ਦੱਸ ਦਿਓ ਮੈਨੂੰ।
ਅੱਜ ਤੱਕ ਨਾ ਇਹੀ ਪੜ੍ਹਦੇ ਰਹੇ ਹਾਂ ਵੀ ਅਕਾਲੀ ਦਲ ਨੇ ਭਾਜਪਾ ਨੂੰ ਜਦੋਂ ਸਮਰਥਨ ਦਿੱਤਾ ਸੀ ਤਾਂ ਉਹ ਬਿਨਾਂ ਸ਼ਰਤ ਸੀਗਾ, ਪਰ ਜਿੱਥੇ ਤੁਸੀਂ ਗੱਲ ਸ਼ੁਰੂ ਕੀਤੀ ਸੀ ਉੱਥੋਂ ਲੱਗਦਾ ਕਿ ਸ਼ਰਤਾਂ ਲੋਕਾਂ ਨੂੰ ਦੱਸਣ ਵਾਸਤੇ ਬਿਨਾਂ ਸ਼ਰਤ ਸੀਗਾ, ਪਰ ਸ਼ਰਤਾਂ ਅੰਦਰ ਖਾਤੇ ਸੀਗੀਆਂ, ਉਹ ਕੁਝ ਹੋਰ ਸੀਗੀਆਂ। ਜੀ।
ਨਹੀਂ, ਸੁਖਬੀਰ ਬਾਦਲ ਅਜੇ ਪਹਿਲੀ ਵਾਰ ਮੈਂਬਰ ਪਾਰਲੀਮੈਂਟ ਬਣੇ ਹੀ ਸੀ ਤੇ ਉਹਨਾਂ ਨੂੰ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ 'ਚ ਮੰਤਰੀ, ਰਾਜ ਮੰਤਰੀ ਦਾ ਅਹੁਦਾ ਮਿਲ ਗਿਆ ਸੀ। ਹੈਂ, ਤੇ ਆ ਹਰਸਿਮਰਤ ਕੌਰ ਨੂੰ ਕਿਵੇਂ ਮੰਤਰੀ ਪਦ ਮਿਲਦਾ ਰਿਹਾ ਸਾਰਿਆਂ ਨੂੰ ਪਤਾ,
ਸਾਰਿਆਂ ਨੂੰ ਪਤਾ, ਬਿਲਕੁਲ ਸਹੀ ਹੈ।
ਬਾਦਲ ਕਿਵੇਂ ਉੱਥੇ ਗੋਡੇ ਲਾਉਂਦੇ ਰਹੇ ਨੇ ਜਾ ਕੇ। ਸੋ ਇਸ ਲਈ ਇਹ ਸਿਰਫ ਤੇ ਸਿਰਫ ਸਮਝੌਤਾ ਸੀ ਇਹਨਾਂ ਦਾ ਆਪਣਾ ਨਿੱਜ ਲਈ ਤੇ ਭੱਠੀ ਝੋਕਤਾ ਪੰਜਾਬ।
ਜੀ, ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਸ਼ਰਮਾ ਜੀ ਕਿਸਾਨੀ ਦੀ। ਜਗਜੀਤ ਸਿੰਘ ਡੱਲੇਵਾਲ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦੇ ਆਗੂ ਨੇ, ਨੁਮਾਇੰਦਾ ਨੇ, ਉਹਨਾਂ ਦੀ ਸਿਹਤ ਵਿਗੜ ਗਈ ਹੈ ਕਿਉਂਕਿ ਪਿਛਲੇ ਕਈ ਦਿਨਾਂ ਤੋਂ ਉਹ ਮਰਨ ਵਰਤ ਉੱਤੇ ਬੈਠੇ ਨੇ। ਟਿੱਕਰੀ ਦੇ ਵਿੱਚ, ਮਾਫ ਕਰਨਾ ਟਿੱਕਰੀ ਨਹੀਂ, ਖਨੌਰੀ ਦੇ ਵਿੱਚ ਆਪਾਂ ਕਿਹਾ ਸੀ ਹਾਂਜੀ, ਚੁੱਲ੍ਹਾ ਨਹੀਂ ਬਲੇਗਾ।
ਖਨੌਰੀ,
ਇਸ ਦਾ ਸਹਿਯੋਗ ਉਹਨਾਂ ਨੇ ਪਿੰਡ ਨੇ ਵੀ ਕੀਤਾ ਤੇ ਪਿੰਡ ਦੇ ਵਿੱਚ ਵੀ ਦੱਸਦੇ ਆ ਵੀ ਉਹਨਾਂ ਦੇ ਚੁੱਲ੍ਹਾ ਨਹੀਂ ਬਲਿਆ।
ਪ੍ਰਵੀਨ ਜੀ, ਆਪਾਂ ਲਗਾਤਾਰ 10 ਮਹੀਨੇ ਜਿਹੜਾ ਹੋ ਗਿਆ, ਕਿਉਂਕਿ 13 ਫਰਵਰੀ ਤੋਂ ਇਹ ਅੰਦੋਲਨ ਸ਼ੰਭੂ ਖਨੌਰੀ ਸ਼ੁਰੂ ਹੋਇਆ ਸੀ, ਸੋ ਹੁਣ ਲਗਭਗ 10 ਮਹੀਨੇ ਹੋ ਗਏ ਇਹਨੂੰ। ਸੋ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਕਰਕੇ ਪੰਧੇਰ ਹੋਰਾਂ ਨੇ ਕਿਹਾ ਕਿ ਅੱਜ ਦਾ ਦਿਨ ਅਰਦਾਸ ਦਿਵਸ ਵਜੋਂ ਮਨਾਇਆ ਜਾਵੇ। ਸਾਰੀਆਂ ਜਥੇਬੰਦੀਆਂ, ਸਾਰੇ ਆਵਾਮ, ਪੰਜਾਬ ਵਾਸੀ ਆਪੋ ਆਪਣੇ ਧਾਰਮਿਕ ਸਥਾਨਾਂ ਤੇ, ਗੁਰੂ ਘਰ, ਮੰਦਰ, ਜਿੱਥੇ ਮਸਜਿਦ ਜਾਂਦੇ ਨੇ ਉੱਥੇ ਜਾ ਕੇ ਅਰਦਾਸ ਕਰਨ ਅੰਦੋਲਨ ਦੀ ਚੜ੍ਹਦੀ ਕਲਾ ਲਈ ਤੇ ਡੱਲੇਵਾਲ ਹੋਰਾਂ ਦੀ ਸਿਹਤਯਾਬੀ ਲਈ। ਸੋ ਉਹਨਾਂ ਨੇ ਇਹ ਕਿਹਾ ਤੇ ਦੂਸਰਾ ਨਾਲ ਹੀ ਕਿਹਾ ਜੀ ਕਿ ਹੁਣ ਅਸੀਂ 14 ਤਰੀਕ ਨੂੰ ਜਥੇ ਭੇਜਾਂਗੇ। ਮਤਲਬ ਤੁਸੀਂ ਅਜੇ ਵੀ ਆਪਣੀ ਰਣਨੀਤੀ ਮੌਕੇ ਦੇ ਹਿਸਾਬ ਨਾਲ ਬਦਲਣਾ ਨਹੀਂ ਚਾਹੁੰਦੇ। ਜਦੋਂ ਤੁਹਾਡੇ ਮੂਹਰੇ ਹਰਿਆਣੇ ਨੇ ਆਪਣੀ ਵਧੀਕੀ ਦਾ ਸਿਖਰ ਦਿਖਾਤਾ, ਉਹਨੇ ਆਪਣੀ ਬੇਸ਼ਰਮੀ ਦਾ ਖੁੱਲ੍ਹ ਕੇ ਪ੍ਰਗਟਾਵਾ ਕਰਤਾ, ਉਹਨੇ ਦੱਸਤਾ ਕਿ ਅਸੀਂ ਤਾਂ ਇਹ ਸੁਨੇਹਾ ਦੇਣਾ ਦੁਨੀਆ ਭਰ ਚ ਕਿ ਆਹੀ ਕਿਸਾਨ ਸੀ ਜਿਹੜੇ ਕਹਿੰਦੇ ਸੀ ਅਸੀਂ ਦਿੱਲੀ ਆ ਗਏ, ਲਓ ਅਸੀਂ ਸ਼ੰਭੂ ਨਹੀਂ ਟੱਪਣ ਦੇ ਰਹੇ। ਤੁਸੀਂ ਕਿਉਂ ਉਸ ਜਿੱਤੇ ਹੋਏ ਅੰਦੋਲਨ ਨੂੰ ਵੀ ਢੱਠੇ ਖੂਹ 'ਚ ਪਾ ਰਹੇ ਹੋ?
ਸਹੀ, ਬਿਲਕੁਲ ਸਹੀ, ਬਿਲਕੁਲ।
ਸੋ ਇਸ ਲਈ ਇਹਨਾਂ ਨੂੰ ਆਪਣੀ ਨੀਤੀ, ਆਪਣੀ ਰਣਨੀਤੀ, ਆਪਣੀ ਢੰਗ ਲੜਨ ਦਾ ਬਦਲਣਾ ਪਏਗਾ। ਉਹਦੇ ਲਈ ਚਾਹੇ ਜਥੇਬੰਦੀਆਂ ਕੋਲ ਜਾਣਾ ਪਵੇ, ਚਾਹੇ ਉਹਨਾਂ ਨੂੰ ਬੁਲਾਉਣਾ ਪਵੇ, ਜਾਂ ਪੂਰੇ ਪੰਜਾਬ ਨੂੰ ਇਹ ਜਤਾਉਣਾ ਪਵੇ ਕਿ ਭਰਾਵੋ, ਇਹ ਇਕੱਲੇ ਕਿਸਾਨਾਂ ਦਾ ਰਾਹ ਨਹੀਂ ਰੋਕਿਆ, ਸੂਬੇ ਦਾ ਰਾਹ ਰੋਕਿਆ। ਇਹ ਸਾਨੂੰ ਸੂਬੇ ਨੂੰ ਦਿੱਲੀ ਤੋਂ ਕੱਟਿਆ, ਸਾਡੀ ਰਾਜਧਾਨੀ ਤੋਂ, ਸਾਨੂੰ ਉੱਥੋਂ ਜਾਣਾ ਰੋਕਿਆ। ਜੇਕਰ ਤੁਸੀਂ ਇਸ ਤੱਕ ਦਾ ਮਾਹੌਲ ਨਹੀਂ ਬਣਾ ਪਾ ਰਹੇ, ਇਹਦਾ ਮਤਲਬ ਆਪਾਂ ਨੂੰ ਆਪਣੀ ਰਣਨੀਤੀ ਬਦਲਣੀ ਪੈਣੀ ਹੈ। ਤੇ ਪਰ ਅਸੀਂ ਤਾਂ ਕਹਿੰਦੇ ਜੀ ਨਹੀਂ, 14 ਤਰੀਕ ਨੂੰ ਫਿਰ ਜੱਥਾ ਭੇਜਾਂਗੇ ਤੇ ਜੱਥਾ 2 ਘੰਟੇ ਬਾਅਦ ਫਿਰ ਮਤਲਬ ਉਸ ਸਥਿਤੀ ਵਾਪਸ ਆਊਗਾ। ਇਸ ਪੈਮਾਨੇ ਤੇ ਅਸੀਂ ਕਿਉਂ ਤਕੜੇ ਹੋ ਕੇ ਲੜਾਈ ਲੜਨ ਵਾਲੀ ਪੋਜੀਸ਼ਨ 'ਚ ਨਹੀਂ ਹੈਗੇ, ਜਾਂ ਇਸ ਨੂੰ ਪੂਰੇ ਦੇਸ਼ ਦਾ MSP ਦੇ ਮੁੱਦੇ ਤੇ ਪੂਰੇ ਦੇਸ਼ ਦਾ ਮਾਹੌਲ ਬਣਾਉਣ 'ਚ ਕਿਉਂ ਨਹੀਂ ਕਾਮਯਾਬ ਹੋ ਪਾ ਰਹੇ? ਇਹ ਪਹਿਲੂ ਵਿਚਾਰਨ ਵਾਲੀ ਲੋੜ ਹੈ। ਦੂਸਰੇ ਪਾਸੇ ਡੱਲੇਵਾਲ ਹੋਰਾਂ ਦਾ ਮਰਨ ਵਰਤ 15ਵੇਂ ਦਿਨ 'ਚ ਦਾਖਲ ਹੋ ਚੁੱਕਿਆ।
ਹਾਂਜੀ।
ਤੇ ਉਸ ਸਥਿਤੀ ਦੇ ਵਿੱਚ ਮਤਲਬ ਡਾਕਟਰੀ ਰਾਏ ਜਿਹੜੀ ਆ ਰਹੀ ਸੀ ਉਹ ਵੀ ਇਹ ਕਹਿ ਰਹੀ ਸੀ ਕਿ 10 ਕੁ ਦਿਨ ਹੁੰਦਾ ਬੰਦੇ ਕੋਲ ਜਦੋਂ ਉਹ ਪੂਰੀ ਤਰ੍ਹਾਂ ਮਤਲਬ ਕਿ ਇਹਦਾ ਸਾਹਮਣਾ ਕਰ ਸਕਦਾ, ਉਸ ਤੋਂ ਬਾਅਦ ਉਹਦੀ ਆਪਣੀ ਸਰੀਰਕ ਸਮਰੱਥਾ, ਉਹਦੀ ਮਾਨਸਿਕ ਸਮਰੱਥਾ, ਉਹਦੇ ਅੰਗਾਂ ਦੀ ਤਾਕਤ ਇਹ ਤੈਅ ਕਰਨ ਲੱਗ ਜਾਂਦੀ ਹੈ ਕਿ ਫਿਰ ਉਹ ਕਿੰਨਾ ਸਮਾਂ ਸਹੀ ਰੂਪ 'ਚ ਰਹਿ ਸਕਦਾ। ਸੋ 15 ਦਿਨਾਂ 'ਚ 13-14 ਦਿਨਾਂ ਤੱਕ ਤਾਂ ਡੱਲੇਵਾਲ ਹੋਰੀ ਲਗਾਤਾਰ ਮੀਡੀਆ ਨਾਲ ਵੀ ਗੱਲਬਾਤ ਕਰ ਲੈਂਦੇ ਸੀ, ਜਾਂ ਮਤਲਬ ਕਿ ਸਟੇਜ ਤੇ ਆ ਕੇ ਮਾੜਾ ਮੋਟਾ ਕੁਝ ਕਹਿ ਲੈਂਦੇ ਸੀ, ਪਰ ਹੁਣ ਉਹ ਕੱਲ੍ਹ ਦੇ ਨਿਢਾਲ ਹੋ ਗਏ। ਕੱਲ੍ਹ ਦੀ ਉਹਨਾਂ ਦੀ ਸਿਹਤ ਦੇ ਵਿੱਚ ਕਾਫੀ ਨਿਮਾਣਾਪਣ ਹੈ ਤੇ ਡਾਕਟਰ ਲਗਾਤਾਰ ਉਹਨਾਂ ਦੀ ਨਬਜ਼ ਵੀ, ਉਹਨਾਂ ਦਾ ਟੈਂਪਰੇਚਰ ਵੀ, ਉਹਨਾਂ ਦੀ ਕਿਡਨੀ, ਲੀਵਰ, ਸਾਰੇ ਚੀਜ਼ਾਂ ਦਾ ਧਿਆਨ ਰੱਖ ਰਹੇ ਨੇ ਤੇ ਇਸ ਨਾਲ ਫਿਕਰਮੰਦੀ ਵਧ ਰਹੀ ਹੈ। ਔਰ ਕੱਲ੍ਹ ਉਹਨਾਂ ਦੇ ਸਮਰਥਨ ਦੇ ਵਿੱਚ ਸਮੁੱਚੇ ਖਨੌਰੀ ਬਾਰਡਰ ਦੇ ਉੱਤੇ ਲੰਗਰ ਨਹੀਂ ਪੱਕਿਆ, ਪਿੰਡਾਂ 'ਚ ਜਿੱਥੋਂ ਆਉਂਦਾ ਸੀ ਰਸਦ ਪਾਣੀ ਲੰਗਰ ਬਣ ਕੇ ਉਹ ਵੀ ਨਹੀਂ ਆਇਆ, ਕਹਿ ਦਿੱਤਾ ਗਿਆ। ਇਸ ਤੋਂ ਵੀ ਵੱਡਾ ਗੱਲ ਇਹ ਸੀ ਕਿ ਡੱਲੇਵਾਲ ਪਿੰਡ ਨੇ ਸਮੁੱਚੇ ਤੌਰ ਤੇ ਉਹਨਾਂ ਦੇ ਸਮਰਥਨ ਦੇ ਵਿੱਚ ਕੱਲ੍ਹ ਚੁੱਲ੍ਹਾ ਨਹੀਂ ਬਾਲਿਆ, ਉਹਨਾਂ ਨੇ ਉਹਨਾਂ ਦੇ ਸਮਰਥਨ ਦੇ ਵਿੱਚ ਭੁੱਖ ਹੜਤਾਲ ਕੀਤੀ। ਪਰ ਅਜੇ ਵੀ ਨਾ ਤਾਂ ਬਾਕੀ ਜਥੇਬੰਦੀਆਂ ਇਸ ਮਸਲੇ ਤੇ ਆ ਰਹੀਆਂ ਨੇ ਕਿ ਅਸੀਂ ਨਾਲ ਖੜੀਏ, ਨਾ ਇਹਨਾਂ ਵੱਲੋਂ ਕੋਈ ਅਜਿਹਾ ਸੱਦਾ ਜਾ ਰਿਹਾ ਕਿ ਤੁਸੀਂ ਨਾਲ ਆ ਜਾਓ, ਨਾ ਇਹ ਕੋਈ ਕੋਸ਼ਿਸ਼ਾਂ, ਜੇ ਬੇਸ਼ੱਕ ਕੁਛ ਨਿੱਜੀ ਤੌਰ ਤੇ ਦੋ ਚਾਰ ਨੁਮਾਇੰਦਿਆਂ ਨੇ ਪਹੁੰਚ ਕਰਕੇ ਕੋਸ਼ਿਸ਼ ਕੀਤੀ ਕਿ ਆਪਾਂ ਇੱਕ ਵਾਰ ਪਿਛਾਂਹ ਹਟ ਕੇ ਦੁਬਾਰਾ ਨਵੇਂ ਸਿਰੇ ਤੋਂ ਤਿਆਰੀ ਕਰਕੇ ਅੱਗੇ ਵਧੀਏ। ਸੋ ਅਜਿਹੀਆਂ ਕੋਸ਼ਿਸ਼ਾਂ 'ਚ ਅਜੇ ਬੂਰ ਪੈਂਦਾ ਨਜ਼ਰ ਨਹੀਂ ਆ ਰਿਹਾ। ਸੋ ਇਸ ਲਈ ਡੱਲੇਵਾਲ ਹੋਰਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ ਔਰ ਕੁਝ ਤਰ੍ਹਾਂ ਫਿਕਰ ਪ੍ਰਗਟਾਉਣ ਲੱਗੀਆਂ ਕਿ ਜੇਕਰ ਰੱਬ ਨਾ ਕਰੇ ਕੁਝ ਅਜਿਹਾ ਹੋ ਗਿਆ, ਫਿਰ ਉਸ ਤੋਂ ਬਾਅਦ ਸਾਰੀਆਂ ਧਿਰਾਂ ਇਸ ਮੁੱਦੇ ਤੇ ਆਪਣੀ ਆਪਣੀ ਰਾਜਨੀਤੀ ਵੀ ਕਰਨ ਦੀ ਕੋਸ਼ਿਸ਼ ਕਰਨਗੀਆਂ ਜਾਂ ਇਸ ਮੁੱਦੇ ਤੇ ਰਾਜਨੀਤਿਕ ਪਾਰਟੀਆਂ ਵੀ ਫਿਰ ਸਾਹਮਣੇ ਆ ਕੇ ਖੂਬ ਹੋਲਾ ਪਾਉਣਗੀਆਂ। ਪਹਿਲਾਂ ਚਾਰਜੋਈ ਕਿਉਂ ਨਹੀਂ, ਮਸਲੇ ਨੂੰ ਸੁਲਝਾਉਣ ਲਈ ਕੋਈ ਪਹਿਲ ਕਦਮੀ ਕਿਉਂ ਨਹੀਂ? ਕਿਉਂ ਭਗਵੰਤ ਮਾਨ ਜਿਹੜੇ ਮੰਤਰੀਆਂ ਦੇ ਵਿਚਾਲੇ ਬੈਠ ਬੈਠਦੇ ਸੀ ਕੇਂਦਰ ਦੇ ਵਿੱਚ, ਹੁਣ ਕਿਉਂ ਕਿੱਥੇ ਨੇ ਉਹ? ਹੈਂ, ਹੁਣ ਕਾਂਗਰਸ ਜਿਹੜੀ ਦਿੱਲੀ ਨੂੰ ਜਾਂਦੀ ਸੀ ਕਿ ਅਸੀਂ ਵੀ ਚੱਲੇ ਆ ਜੀ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਦਿੱਲੀ ਨੂੰ ਅਸੀਂ ਵੀ ਚੱਲੇ ਆ ਜੀ, ਹੁਣ ਉਹ ਕਿੱਥੇ ਨੇ? ਅਕਾਲੀ ਦਲ ਜਿਹੜੀ ਕਹਿੰਦੀ ਅਸੀਂ ਕਿਸਾਨੀ ਪਾਰਟੀਆਂ, ਹੁਣ ਉਹ ਕਿੱਥੇ ਆ?
ਹੁਣ ਉਹ ਕਿੱਥੇ ਨੇ? ਬਿਲਕੁਲ।
ਜੇ ਤੁਹਾਡੀ ਆਪਣੇ ਆਪਣੇ ਗੱਠਜੋੜ ਦੇ ਲਈ ਮੀਟਿੰਗਾਂ ਹੋ ਸਕਦੀਆਂ ਨੇ, ਹੈਨਾ, ਨਰਾਇਣ ਸਿੰਘ ਚੌੜਾ ਦੇ ਲਈ ਤੁਸੀਂ ਕੋਰ ਕਮੇਟੀ ਦੀ ਮੀਟਿੰਗ ਕਰ ਸਕਦੇ ਹੋ, ਕਿਸਾਨੀ ਮਸਲੇ ਤੇ ਤੁਹਾਡਾ ਬਿਆਨਬਾਜ਼ੀ ਕਿੱਥੇ ਆ?
ਕਿੱਥੇ? ਬਿਲਕੁਲ ਸਹੀ।
ਬਾਜੀ ਉਹ ਕਹਿ ਰਿਹਾ ਮੈਂ ਤਾਂ ਧਰਾਤਲ ਦਾ ਨਜ਼ਰ ਆਉਣਾ ਦੂਰ ਦੀ ਗੱਲ ਹੈ। ਸੋ ਇਸ ਲਈ ਕਿਤੇ ਨਾ ਕਿਤੇ ਰਾਜਨੀਤਿਕ ਪਾਰਟੀਆਂ ਵੀ ਤੋਂ ਦੂਰ ਹੋ ਗਈਆਂ ਨੇ, ਜਥੇਬੰਦੀਆਂ ਦਾ ਆਪਸੀ ਟਕਰਾਅ ਵੀ ਇਹਦੇ ਵਿੱਚ ਹੈ ਤੇ ਕਿਤੇ ਨਾ ਕਿਤੇ ਕੇਂਦਰ ਦੇ ਦਬਾਅ ਹੇਠ ਬਹੁਤ ਧਿਰਾਂ ਨਜ਼ਰ ਵੀ ਆ ਰਹੀਆਂ ਨੇ ਔਰ ਇਹਦੇ ਵਿੱਚੋਂ ਵੀ ਕੁਝ ਧਿਰਾਂ ਮੁਸਕ ਲੈਣ ਦੀ ਕੋਸ਼ਿਸ਼ ਕਰ ਰਹੀਆਂ ਨੇ ਕਿਤੇ ਕਿ ਇਹ ਉਸ ਅੰਦੋਲਨ ਨੂੰ ਢਾਹ ਲਾਉਣ ਦੀ ਪ੍ਰਕਿਰਿਆ 'ਚ ਫਿਕਸ ਮੈਚ ਤਾਂ ਨਹੀਂਗਾ। ਕਿੰਨੇ ਤਰ੍ਹਾਂ ਦੇ ਸਵਾਲ ਖੜੇ ਹੋ ਗਏ। ਸੋ ਉਹਨਾਂ ਸਾਰੇ ਸਵਾਲਾਂ ਦਾ ਜਵਾਬ ਦੇਣ ਲਈ ਮੁੜ ਕੇ ਏਕੇ ਦੀ ਲੋੜ ਹੈ, ਜਿਹਦੇ ਵੱਲ ਅਜੇ ਕੋਈ ਵੀ ਕਦਮ ਵਧਾਉਂਦਾ ਨਜ਼ਰ ਨਹੀਂ ਆਉਂਦਾ ਤੇ ਉਸ ਸਭ ਦੇ ਦਰਮਿਆਨ ਡੱਲੇਵਾਲ ਦੀ ਸਿਹਤ ਲਗਾਤਾਰ ਹੇਠਾਂ ਡਿੱਗ ਰਹੀ ਹੈ।
ਆਪਾਂ ਅੱਗੇ ਵੀ ਗੱਲ ਕੀਤੀ ਸ਼ਰਮਾ ਜੀ ਕਿ ਜੇਕਰ ਤੁਹਾਡਾ ਕੀਤਾ ਹੋਇਆ ਸੰਘਰਸ਼, ਤੁਹਾਡੀ ਸੰਘਰਸ਼ ਦੀ ਰਣਨੀਤੀ, ਤੁਹਾਡੀ ਜਦੋਜਹਿਦ ਉਹ ਕਿਸੇ ਵੀ ਤਰੀਕੇ ਨਾਲ ਹਾਕਮ ਧਿਰ ਨੂੰ ਸੁੱਖ ਦਾ ਸਾਹ ਦੇ ਰਹੀ ਹੈ ਜਾਂ ਉਹਦੇ ਚ ਉਹਦੀ ਰਾਜਨੀਤੀ ਜਿਹੜੀ ਆ ਉਹ ਪੂਰ ਚੜ੍ਹ ਰਹੀ ਹੈ, ਅੱਗੇ ਤੁਰ ਰਹੀ ਹੈ, ਤਾਂ ਫਿਰ ਉਹਨੂੰ ਕਈ ਐਂਗਲਾਂ ਦੇ ਨਾਲ ਦੇਖਿਆ ਜਾਊਗਾ। ਔਰ ਜਿਹੜੀ ਤੁਸੀਂ ਕਹੀ ਆਗੂਆਂ ਨੂੰ ਇਹ ਬਿਲਕੁਲ ਸ਼ੀਸ਼ਾ ਦਿਖਾਉਣਾ ਲਾਜ਼ਮੀ ਆ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਵੀ ਵਿਰੋਧੀ ਧਿਰ ਦੇ ਆਗੂ ਨੇ ਕਹਿਣ ਨੂੰ ਤਾਂ, ਪਰ ਉਹ ਵੀ ਕਹਿ ਰਹੇ ਸੀ ਕਿ ਭਾਜਪਾ ਦੀਆਂ ਇਹ ਗੱਲਾਂ ਬੇਗਾਨਗੀ ਦਾ ਅੰਦਰ ਅਹਿਸਾਸ ਭਰ ਰਹੀਆਂ ਨੇ ਕਿਸਾਨਾਂ ਦੇ ਅੰਦਰ। ਜੇਕਰ ਭਾਜਪਾ ਇਹ ਕਰ ਰਹੀ ਹੈ ਤੇ ਤੁਸੀਂ ਕਿਹੜਾ ਨਾਲ ਖੜੇ ਨਜ਼ਰ ਆ ਰਹੇ ਹੋ?
ਹਾਂ, ਗੱਲ ਤਾਂ ਹੈ, ਤੁਸੀਂ ਕੀ ਕਰ ਰਹੇ ਹੋ?
ਠੀਕ ਹੈ, ਰਾਹੁਲ ਗਾਂਧੀ ਨੇ ਗੱਲ ਕੀਤੀ ਲੋਕ ਸਭਾ ਦੇ ਵਿੱਚ, ਪਰ ਜ਼ਮੀਨੀ ਤੇ ਤਾਂ ਧਰਾਤਲ ਤੇ ਤਾਂ ਤੁਸੀਂ ਵੀ ਲੜਦੇ ਨਜ਼ਰ ਨਹੀਂ ਨਾ ਆ ਰਹੇ।
ਕਾਂਗਰਸ ਕਿਤੇ ਨਹੀਂ ਲੱਭ ਰਹੀ, ਕਿਤੇ ਨਹੀਂ ਲੱਭ ਰਹੀ ਕਾਂਗਰਸ।
ਤੇ ਦਿੱਲੀ ਹਰੇਕ ਜਾਣ ਨੂੰ ਕਾਹਲਾ ਸੀ, ਦਿੱਲੀ ਤਾਂ ਸਟੇਜ ਤੇ ਚੜ੍ਹਨ ਨੂੰ ਹਰੇਕ ਹੀ ਕਾਹਲਾ ਸੀਗਾ ਵੀ ਸਾਨੂੰ ਸਟੇਜ ਮਿਲ ਜੇ, ਸਾਨੂੰ ਵੀ ਮਿਲ ਜੇ। ਅਗਲੀ ਗੱਲ ਕਰੀਏ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ। ਉਹਨਾਂ ਨੂੰ ਚਾਹਣ ਵਾਲਿਆਂ ਦੀ ਗਿਣਤੀ ਬਹੁਤ ਵੱਡੀ ਹੈ, ਉਹਨਾਂ ਦੇ ਆਲੋਚਨਾ, ਉਹਨਾਂ ਨੂੰ ਜਿਹੜਾ ਲੋਕ ਉਹਨਾਂ ਦੀਆਂ ਗੱਲਾਂ ਬਾਤਾਂ ਕਰਕੇ ਨਿੰਦਦੇ ਨੇ, ਉਹਨਾਂ ਦੀ ਵੀ ਗਿਣਤੀ ਬਹੁਤ ਵੱਡੀ ਹੈ। ਮੁਕਾਬਲਾ ਪੂਰਾ ਸੋਸ਼ਲ ਮੀਡੀਆ ਦੇ ਉੱਤੇ। ਖੈਰ, ਜਿਹੜਾ ਮਾਮਲਾ ਉਹ ਬੜਾ ਸੰਗੀਨ ਹੈ, ਕਤਲ ਤੇ ਨਾਲ ਜਬਰ ਜਨਾਹ ਦਾ ਕੇਸ ਦਰਜ ਹੋਇਆ। ਇਹਦੇ ਪਿੱਛੇ ਪਰਤਾਂ ਕਈ ਨੇ, ਕਈ ਲੋਕ ਇਹਦੇ ਕਈ ਐਂਗਲਾਂ ਤੋਂ ਚਰਚਾ ਕਰ ਰਹੇ ਨੇ। ਕੱਚ ਸੱਚ ਕੀ ਹੈ ਇਹਦੇ ਪਿੱਛੇ ਸ਼ਰਮਾ ਜੀ?
ਪ੍ਰਵੀਨ ਜੀ, ਇਹ 2012 ਦੀ ਘਟਨਾ
ਜੀ।
2012 ਦੇ ਵਿੱਚ ਹਰਿਆਣਾ ਦੇ ਕੈਥਲ ਨਾਲ ਸੰਬੰਧਿਤ ਇੱਕ ਪਰਿਵਾਰ ਜਿਹੜਾ ਕਹਿੰਦਾ ਕਿ ਅਸੀਂ ਲਗਾਤਾਰ ਪਰਮੇਸ਼ਵਰ ਦਵਾਰ ਆਉਂਦੇ ਸੀ, ਹੈਨਾ, ਉਹ ਪਰਿਵਾਰ ਦੀ ਇੱਕ ਧੀ ਜਿਹੜੀ 22 ਸਾਲਾਂ ਦੀ ਬੱਚੀ ਤੇ ਉਹਦੇ ਨਾਲ ਉਹਦੀ ਮਾਤਾ, ਉਹ ਕਹਿੰਦੇ ਕਿ ਇੱਥੇ ਆਏ ਤੇ ਉਹ ਤੋਂ ਬਾਅਦ ਇਹ ਖਬਰ ਨਸ਼ਰ ਹੋਈ ਕਿ ਜੀ ਕਿ ਉਹਦੀ ਮੌਤ ਹੋ ਗਈ ਤੇ ਕਹਿੰਦੇ ਪੋਸਟਮਾਰਟਮ ਦੇ ਵਿੱਚ ਜ਼ਹਿਰ ਵਾਲਾ ਮਸਲਾ ਆਇਆ ਤੇ ਉਹ 2012 ਵਾਲਾ ਮਾਮਲਾ ਹੁਣ 12-13 ਸਾਲਾਂ ਬਾਅਦ ਬਲਾਤਕਾਰ ਤੇ ਕਤਲ ਦੇ ਮਾਮਲੇ ਦੇ ਰੂਪ ਚ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਦਰਜ ਹੋਇਆ।
ਹੂੰ ਹੂੰ
ਉਸ ਸਮੇਂ ਜਿਹੜੀ FIR ਦਾ ਹਵਾਲਾ ਸੀਗਾ ਉਹਦੇ ਵਿੱਚ ਸੀਗਾ ਕਿ ਵੀ ਜ਼ਹਿਰ ਦੀ ਪੁਸ਼ਟੀ ਹੋਈ ਹੈ ਜੀ, ਪਰ ਉਹ ਕਹਿੰਦੇ ਜੀ ਢੱਡਰੀਆਂ ਵਾਲੇ ਦੀ ਧਿਰ ਵੱਲੋਂ ਜਾਂ ਖੁਦ ਰਣਜੀਤ ਸਿੰਘ ਢੱਡਰੀਆਂ ਵੱਲੋਂ ਵੀਡੀਓ ਜਾਰੀ ਕਰਕੇ ਇਹ ਆਪਣਾ ਸਪਸ਼ਟ ਪੱਖ ਦੇਣ ਦੀ ਕੋਸ਼ਿਸ਼ ਕੀਤੀ ਗਈ ਜੀ। ਉਸ ਸਮੇਂ ਜਦੋਂ ਇਹ ਵਰਤਾਰਾ ਵਾਪਰਿਆ ਸੀ, ਇਹ ਪਰਿਵਾਰ ਢੱਡਰੀਆਂ ਦੇ ਪ੍ਰਬੰਧਕਾਂ ਦੇ ਹਵਾਲੇ ਨਾਲ ਇਹ ਪਰਿਵਾਰ ਜਦੋਂ ਇੱਥੇ ਆਇਆ, ਉਸ ਸਮੇਂ ਰਣਜੀਤ ਸਿੰਘ ਢੱਡਰੀਆਂ ਵਾਲੇ ਇੱਥੇ ਨਹੀਂ ਸੀ, ਉਹ ਤਾਂ ਵਿਦੇਸ਼ ਸੀਗੇ। ਤੇ ਇਹ ਜੀ ਪਰਮੇਸ਼ਰ ਦਵਾਰ ਦੇ ਅੰਦਰ ਨਹੀਂ, ਹਦੂਦ ਦੇ ਬਾਹਰ ਜਾ ਕੇ ਉਹਨੇ ਜ਼ਹਿਰ ਖਾਧਾ ਤੇ ਉਹ ਤੋਂ ਬਾਅਦ ਹਸਪਤਾਲ ਲਿਜਾਇਆ ਗਿਆ ਜੀ, ਉੱਥੇ ਉਹਦੇ ਅੰਦਰ ਜ਼ਹਿਰ ਪਾਇਆ ਗਿਆ। ਉਹ ਜਬਰ ਜਨਾਹ ਵਾਲੀ ਉਸ ਸਮੇਂ ਦੀ ਪੋਸਟਮਾਰਟਮ ਰਿਪੋਰਟ ਜਾਂ FIR 'ਚ ਕੁਝ ਨਹੀਂ ਗਾ। ਇਸ ਤਰ੍ਹਾਂ ਪਰਮੇਸ਼ਰ ਦਵਾਰ ਵਾਲੀ ਧਿਰ ਰਣਜੀਤ ਸਿੰਘ ਢੱਡਰੀਆਂ ਧਿਰ ਆਪਣਾ ਬਚਾਅ ਕਰ ਰਹੀ ਹੈ। ਦੂਸਰੇ ਪਾਸੇ ਪਟਿਆਲੇ ਦੇ ਥਾਣੇ ਦੇ ਵਿੱਚ ਕੈਥਲ ਤੋਂ ਉਸ 22 ਸਾਲਾ ਲੜਕੀ ਦੇ ਭਰਾ ਦੇ ਹਵਾਲੇ ਨਾਲ ਇਹ ਨਵੇਂ ਸਿਰਿਓਂ FIR ਦਰਜ ਹੋਈ ਹੈ। ਉਹ ਅਦਾਲਤੀ ਪ੍ਰਕਿਰਿਆ ਦੇ ਵਿੱਚੋਂ ਇਹ ਪ੍ਰਕਿਰਿਆ ਨਿਕਲ ਕੇ ਇਸ ਸਥਿਤੀ 'ਚ ਪਹੁੰਚੀ ਹੈ ਕਿ ਉਹ FIR ਦੇ ਵਿੱਚ ਹੁਣ ਜਬਰ ਜਨਾਹ ਔਰ ਬਲਾਤਕਾਰ ਦੀਆਂ ਧਾਰਾਵਾਂ ਲਾ ਕੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਪਾਰਟੀ ਬਣਾਇਆ ਗਿਆ।
ਜੀ।
ਸੋ ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦੇ ਜੀ ਮੈਨੂੰ ਜਿੱਥੇ ਸੱਦਿਆ ਜਾਊਗਾ ਪੇਸ਼ ਹੋਊਂਗਾ, ਪਰ ਮਤਲਬ ਕਿ ਮੇਰਾ ਇਹਦੇ ਨਾਲ ਕੋਈ ਲੇਖਾ ਦੇਖਾ ਨਹੀਂ। ਜਦੋਂ ਕਿ ਉਸ ਦੇ ਭਰਾ ਦਾ ਕਹਿਣਾ ਕਿ ਮੇਰੀ ਭੈਣ ਆਪਣੀ ਮੇਰੀ ਮਾਤਾ ਦੇ ਨਾਲ ਇੱਥੇ ਲਗਾਤਾਰ ਆਉਂਦੀ ਸੀ ਤੇ ਉਹ ਕਹਿੰਦੇ ਜੀ ਉਸ ਦੌਰਾਨ ਉਹਦੇ ਸੰਬੰਧ ਬਣੇ ਤੇ ਉਹ ਜਦੋਂ ਗਰਭਵਤੀ ਹੋਈ ਤੇ ਉਹਨੇ ਜਾਣੂ ਕਰਾਇਆ ਜੀ ਇਹਨਾਂ ਨੂੰ, ਤੇ ਉਸ ਤੋਂ ਬਾਅਦ ਕਹਿੰਦੇ ਸਾਰੀ ਪ੍ਰਕਿਰਿਆ ਹੋਈ ਕਿ ਉਹਦਾ ਕਤਲ ਹੋਇਆ। ਹੁਣ ਇਹ ਸਾਰੀ ਸੱਚਾਈ 12-13 ਸਾਲਾਂ ਬਾਅਦ ਮੁੜ ਕੇ ਸਾਹਮਣੇ ਆਈ ਹੈ। ਕੀ ਇਹ ਇੱਕ ਪਰਿਵਾਰ ਦੀ ਪੀੜ ਚੋਂ ਜਨਮੀ ਘਟਨਾ ਹੈ? ਕੀ ਇੰਨੇ ਸਾਲਾਂ ਬਾਅਦ ਉਹਨਾਂ ਨੇ ਹਿੰਮਤ ਦਿਖਾਈ ਹੈ ਕਿ ਹਾਂ ਅਸੀਂ ਇੱਕ ਤਕੜੀ ਧਿਰ, ਕਿਉਂਕਿ ਇਹ ਜਦੋਂ ਡੇਰਾਵਾਦ ਦੇ ਖਿਲਾਫ ਕੋਈ ਸਵਾਲ ਆਉਂਦਾ ਤਾਂ ਉਹਨਾਂ ਦੇ ਨਾਲ ਇੱਕ ਵੱਡਾ ਸਮਰਥਕ ਧਿਰ ਖੜੀ ਹੁੰਦੀ ਹੈ। ਸੋ ਇਸ ਲਈ ਕੀ ਇਸ ਡਰ ਦੇ ਵਿੱਚੋਂ 12-13 ਸਾਲ ਲੱਗੇ ਨੇ ਤਾਂ ਇਹ ਹੁਣ ਪ੍ਰਕਿਰਿਆ ਆਈ ਹੈ, ਜਾਂ ਇਹਦੇ ਪਿੱਛੇ ਕੋਈ ਲੁਕਵੀਂ ਰਾਜਨੀਤੀ ਵੀ ਹੈ ਕੋਈ?
ਜਾਂ ਇਹਦੇ ਵਿੱਚ ਕੋਈ ਰਾਜਨੀਤਿਕ ਏਜੰਡਾ ਕਿ ਹਰਿਆਣੇ ਤੋਂ ਪਰਿਵਾਰ ਇੰਨੇ ਸਾਲਾਂ ਬਾਅਦ ਉੱਠ ਕੇ ਦੁਬਾਰਾ ਆਵੇ ਤੇ ਇਸ ਪ੍ਰਕਿਰਿਆ ਵੱਲ ਵਧੇ। ਉਸ ਸਮੇਂ ਇਸ ਹਵਾਲੇ ਨਾਲ ਕਿੰਨੀ ਚਾਰਜ ਹੋਈ ਹੋਈ ਸੀ, ਕਿੰਨਾ ਕੁ ਮੀਡੀਆ 'ਚ ਗਿਆ ਸੀ, ਕਿੰਨੀ ਕੁ ਲੋਕ ਕਿਸੇ ਅਦਾਲਤ ਦੇ ਵਿੱਚ ਬੂਹਾ ਖੜਕਾਇਆ ਸੀ, ਇਹ ਵੀ ਪੱਖ ਵਾਚਣਯੋਗ ਹੈ। ਸੋ ਇਹਦੇ ਪਿੱਛੇ ਕੋਈ ਰਾਜਨੀਤਿਕ ਪੈਂਤੜਾ ਜਾਂ ਪਰਿਵਾਰ ਨੇ ਦੇਰ ਨਾਲ ਹਿੰਮਤ ਦਿਖਾਈ ਹੈ। ਸੋ ਅਦਾਲਤ ਦੀ ਪ੍ਰਕਿਰਿਆ ਤੇ ਹੁਣ ਸਾਨੂੰ ਯਕੀਨ ਕਰਨਾ ਪਏਗਾ ਅਜੇ ਉੱਥੇ ਸਥਿਤੀ ਕਿੱਧਰ ਨੂੰ ਜਾਂਦੀ ਹੈ। ਪਰ ਰਣਜੀਤ ਸਿੰਘ ਢੱਡਰੀਆਂ ਵਾਲੇ ਆਪਣੇ ਆਪ ਨੂੰ ਸੱਚ ਦੱਸਦੇ ਕਹਿੰਦੇ ਮੈਂ ਇਸ ਦੁਨਿਆਵੀ ਅਦਾਲਤ 'ਚ ਕਿਤੇ ਵੀ ਜਾਣ ਲਈ ਤਿਆਰ ਆ, ਤੇ ਉਹ ਪਰਿਵਾਰ ਕਹਿੰਦਾ ਕਿ ਸਾਡੇ ਨਾਲ ਧੋਖਾ ਹੋਇਆ ਸੀ, ਅਸੀਂ ਉਸ ਦਾ ਸੱਚ ਲਿਆ ਕੇ ਲੋੜ ਜਿਹੜੇ ਬੰਦੇ ਨੇ ਘਟਨਾ ਨੂੰ ਅੰਜਾਮ ਦਿੱਤਾ ਉਹਨੂੰ ਸਜ਼ਾ ਦਿਵਾਉਣੀ। ਸੋ ਇਹ ਦੋ ਧਿਰਾਂ ਦਾ ਆਹਮੋ ਸਾਹਮਣਾ ਤੇ ਉਹਦੇ ਪਿੱਛੇ ਕੋਈ ਰਾਜਨੀਤਿਕ ਪੈਂਤੜੇਬਾਜ਼ੀ ਹੈ, ਇਹਦੇ ਉੱਤੇ ਵੀ ਸਭ ਦੀ ਨਜ਼ਰ ਹੈ।
ਜੀ ਜੀ, ਬਿਲਕੁਲ ਬਿਲਕੁਲ। ਅਗਲੀ ਗੱਲ ਕਰੀਏ ਕੇਜਰੀਵਾਲ ਦੀ। ਕੇਜਰੀਵਾਲ ਦਾ ਜਿਹੜਾ ਸ਼ੀਸ਼ ਮਹਿਲ ਹੈ, ਵੈਸੇ ਤਾਂ ਇਹ ਬੜੇ ਸਧਾਰਨ ਆਦਮੀ ਸੀਗੇ ਜਦੋਂ ਆਏ ਸੀ ਰਾਜਨੀਤੀ ਦੇ ਵਿੱਚ, ਵੈਗਨਰ ਕਾਰ ਤੇ ਮਫਲਰ ਤੇ ਉਹੀ ਚੱਪਲਾਂ ਆਮ ਸਧਾਰਨ ਜੀਆਂ, ਪਰ ਅੱਜ ਕੱਲ੍ਹ ਤਾਂ ਗੱਲਾਂ ਹੀ ਹੋਰ ਨੇ। ਜਿਹੜਾ ਆਮ ਆਦਮੀ ਨੇ ਇੱਕ ਸ਼ੀਸ਼ ਮਹਿਲ ਬਣਾਇਆ ਦਿੱਲੀ ਦੇ ਵਿੱਚ, ਉਹ ਕਹਿੰਦੇ ਦਿੱਲੀ ਚੋਣ ਪ੍ਰਚਾਰ 'ਚ ਵੀ ਮੁਸੀਬਤ ਬਣੂਗਾ ਜੀ।
ਦੇਖੋ, ਦਿੱਲੀ ਚੋਣ ਪ੍ਰਚਾਰ 'ਚ ਕੇਜਰੀਵਾਲ ਦੇ ਲਈ ਸ਼ਰਾਬ ਘੁਟਾਲਾ ਹੈ ਨਾ, ਇਹਨਾਂ ਦਾ ਮੁਹੱਲਾ ਕਲੀਨਿਕ ਵਾਲਾ ਘੁਟਾਲਾ, ਸਕੂਲਾਂ ਦੇ ਮਸਲੇ ਤੇ ਫਿਰ ਆ ਸ਼ੀਸ਼ ਮਹਿਲ ਵਾਲੇ ਮੁੱਦੇ, ਇਹ ਕਈ ਮੁੱਦੇ ਬਣਨੇ ਨੇ ਬੀਜੇਪੀ ਇਹਨੂੰ ਪੂਰੀ ਤਰ੍ਹਾਂ ਕੈਸ਼ ਕਰਨਾ ਚਾਹੁੰਦੀ ਆ, ਕਾਂਗਰਸ ਚਾਹ ਕੇ ਵੀ ਉੱਥੇ ਅਜੇ ਆਪਣੇ ਪੈਰ ਨਹੀਂ ਲਾ ਪਾ ਰਹੀ ਹੈ ਨਾ।
ਜੀ।
ਤੇ ਹੁਣ ਤਾਂ ਲੜੀਆਂ ਵੀ ਚੋਣਾਂ ਹਾਲ ਹੀ ਇਹਨਾਂ ਦੇ ਨਾਲ ਹੀ ਮਿਲ ਕੇ ਸੀ ਆਮ ਆਦਮੀ ਪਾਰਟੀ ਦੇ ਨਾਲ, ਸੋ ਇੰਡੀਆ ਗੱਠਜੋੜ 'ਚ ਇਕੱਠੇ ਵੀ ਨੇ। ਸੋ ਇਹਦਾ ਮਤਲਬ ਚੁਣੌਤੀ ਆਮ ਆਦਮੀ ਪਾਰਟੀ ਨੂੰ ਦਿੱਲੀ 'ਚ ਭਾਜਪਾ ਨਹੀਂ ਦੇਣੀ ਹੈ, ਤੇ ਭਾਜਪਾ ਹੀ ਇਹਨੂੰ ਮੁੱਦਾ ਬਣਾ ਰਹੀ ਹੈ। ਭਾਜਪਾ ਨੇ ਇੱਕ ਵਾਰ ਫਿਰ ਸ਼ੀਸ਼ ਮਹਿਲ ਦੀ ਵੀਡੀਓ ਜਾਰੀ ਕੀਤੀ ਆ, ਤੇ ਵੀਡੀਓ ਜਾਰੀ ਕਰਕੇ ਉਹਨਾਂ ਨੇ ਦਮ ਭਰਿਆ ਕਿ ਜੀ ਕੇਜਰੀਵਾਲ ਨੇ ਕਬਜ਼ਾ ਨਹੀਂ ਛੱਡਿਆ ਜੀ। ਕਹਿੰਦੇ ਜੀ ਉਹ ਸ਼ੀਸ਼ ਮਹਿਲ ਹੈ ਜਿਹਦੀ ਮੁਰੰਮਤ ਤੇ 45 ਕਰੋੜ ਖਰਚ ਤੇ ਇਹ ਘੁਟਾਲਾ ਹੈ ਜਾਂ ਸੱਚਮੁੱਚ ਉਹਨੂੰ ਸ਼ੀਸ਼ ਮਹਿਲ ਬਣਾਇਆ। ਪਰ ਜਦੋਂ ਕਿ ਆਮ ਆਦਮੀ ਪਾਰਟੀ ਵੱਲੋਂ ਇਸ ਦੋਸ਼ਾਂ ਦਾ ਜਵਾਬ ਦਿੰਦਿਆਂ ਇਹ ਕਿਹਾ ਗਿਆ ਕਿ 1942 ਦਾ ਇਹ ਬਣਿਆ ਹੋਇਆ ਮਹਿਲ ਹੈ, ਇਹ ਘਰ ਹੈ ਜਿਹੜਾ 1942 ਦਾ ਬਣਿਆ ਹੋਇਆ, ਇਸ ਲਈ ਜੀ ਉਹਦੇ ਖਲੇਪੜ ਉਤਰਦੇ ਸੀ ਜੀ, ਛੱਤ ਟੱਪ ਚੌਂਦੀ ਸੀ ਜੀ, ਗਿਰਦਾ ਸੀ ਜੀ, ਕੁਛ ਪਲਾਸਟਰ ਗਿਰ ਗਿਆ ਜੀ, ਕੁਛ ਛੱਤ ਦਾ ਟੁਕੜਾ ਗਿਰ ਗਿਆ ਜੀ, ਇਸ ਲਈ ਉਹਦੀ ਮੁਰੰਮਤ, ਮਤਲਬ ਮੁਰੰਮਤ ਤੇ 45 ਕਰੋੜ ਹੀ ਆਪਣੇ ਆਪ ਹੈਰਾਨ ਕਰਦਾ। ਜੇ 45 ਕਰੋੜ ਲੱਗੇ ਨਹੀਂ ਤਾਂ ਤੁਸੀਂ ਦੱਸਦੇ ਕਿਉਂ ਨਹੀਂ ਕਿੰਨਾ ਲੱਗਿਆ ਫਿਰ? ਤੁਸੀਂ ਇਹ ਸਫਾਈ ਕਿਉਂ ਨਹੀਂ ਦੇ ਪਾ ਰਹੇ? ਜਦੋਂ ਕਿ ਅਗਲੇ ਤਾਂ ਦੱਸ ਰਹੇ ਨੇ ਕਿ ਜੀ 2 ਕਰੋੜ ਦਾ ਤਾਂ ਕਹਿੰਦੇ ਮਾਰਬਲ ਗ੍ਰੇਨਾਈਟ ਲਾਤਾ ਹੈ ਨਾ, ਲਾਈਟਿੰਗ 1.5 ਕਰੋੜ ਦੀ ਲਾਤੀ ਹੈ ਨਾ, ਤੇ 35 ਲੱਖ ਰੁਪਈਏ ਤਾਂ ਜਿੰਮ ਤੇ ਸਪਾ ਸੈਂਟਰ ਤੇ ਹੀ ਲਾਤੇ। ਸੋ ਇਸ ਤਰ੍ਹਾਂ ਦੇ ਫਿਰ ਉਹ ਡਾਈਨਿੰਗ ਟੇਬਲ ਇੰਨੇ ਦਾ, ਕੁਰਸੀ ਇੰਨੇ ਦੀ, ਮੇਜ਼ ਇੰਨੇ ਦਾ, ਘੜੀ ਇੰਨੇ ਦੀ, ਸਿਰਹਾਣੇ ਪੜਦੇ ਇੰਨੇ ਦੇ, ਉਹ ਸਾਰੀਆਂ ਗੱਲਾਂ ਲੱਖਾਂ ਕਰੋੜਾਂ ਚ ਨੇ ਚਮਚਿਆਂ ਤੋਂ ਲੈ ਕੇ ਪਰਦਿਆਂ ਤੱਕ। ਸੋ ਉਹ ਸਾਰਿਆਂ ਦੇ ਜਵਾਬ ਅਜੇ ਆਮ ਆਦਮੀ ਪਾਰਟੀ ਨਹੀਂ ਦੇ ਪਾ ਰਹੀ। ਸੋ ਇਸ ਲਈ ਇਹਨਾਂ ਲਈ ਇਹ ਚੋਣ ਮੁੱਦਾ ਤਾਂ ਬਣੇਗਾ, ਪਰ ਜਿਹੜੀ ਭਾਜਪਾ ਨੂੰ ਚੋਣ ਮੁੱਦਾ ਬਣਾ ਰਹੀ ਹੈ ਉਹਦੇ ਕੋਲ ਕੇਜਰੀਵਾਲ ਦੇ ਕੱਦ ਦਾ ਅਜੇ ਕੋਈ ਚਿਹਰਾ ਨਹੀਂ ਹੈ, ਇਸ ਕਾਰਨ ਉਹਨਾਂ ਨੂੰ ਉੱਥੇ ਮੁਸ਼ਕਲ ਵੀ ਆ ਰਹੀ ਹੈ। ਪਰ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਐਲਾਨਦਿਆਂ ਇੱਕ ਚੀਜ਼ ਦੱਸਤੀ ਕਿ ਇਸ ਵਾਰ ਸਾਡੀ ਪਾਰਟੀ ਸਾਰਾ ਕੁਝ ਠੀਕ ਨਹੀਂ ਆ। ਪ੍ਰਵੀਨ ਜੀ, ਆਮ ਆਦਮੀ ਪਾਰਟੀ ਨੇ ਹੁਣ ਤੱਕ ਮਤਲਬ ਕਿ 31 ਉਮੀਦਵਾਰ ਐਲਾਨੇ ਆ।
ਠੀਕ ਹੈ ਜੀ।
31 ਉਮੀਦਵਾਰਾਂ ਚੋਂ 24 ਆਪਣੇ ਮੌਜੂਦਾ ਐਮਐਲਏ ਨੇ ਟਿਕਟਾਂ ਕੱਟਤੀਆਂ।
ਠੀਕ ਹੈ।
ਤੇ ਇੱਥੋਂ ਅੰਦਾਜ਼ਾ ਲਾ ਲਓ ਕਿ ਇਹਦਾ ਮਤਲਬ ਤੁਸੀਂ 7 ਆਪਣੇ ਮੌਜੂਦਾ ਐਮਐਲਏ ਨੂੰ ਟਿਕਟ ਦਿੱਤੀ ਹੈ 31 ਚੋਂ। ਤੁਸੀਂ ਲਗਾਤਾਰ ਉੱਥੇ ਦੋ ਕਾਰਜਕਾਲ ਤਾਂ ਪੂਰੇ ਹੀ ਹੋਲੇ ਤੁਹਾਡੇ ਹੈ, ਤਿੰਨ ਵਾਰ ਤੁਸੀਂ ਇੱਕ ਵਾਰ ਟੈਂਪਰੇਰੀ ਤੌਰ ਤੇ ਜਿਵੇਂ ਆਏ ਕੁਝ ਦਿਨਾਂ ਲਈ, ਤਾਂ ਤਿੰਨ ਵਾਰ ਤੁਸੀਂ ਸੀਐਮ ਰਹਿ ਲਏ, ਤੇ ਉਹਦੇ ਬਾਵਜੂਦ ਵੀ ਜੇਕਰ ਤੁਹਾਡੇ ਐਮਐਲਏਆਂ ਦਾ ਆਪਣੇ ਹਲਕਿਆਂ 'ਚ ਲੋਕਾਂ ਦਾ ਉਹਨਾਂ ਤੇ ਯਕੀਨ ਨਹੀਂ ਅਜੇ, ਤੇ ਤੁਹਾਨੂੰ ਉਮੀਦਵਾਰ ਬਦਲਣਾ ਪੈਂਦਾ ਹੈ, ਹੈ ਨਾ? ਜਾਂ ਤੁਹਾਨੂੰ ਇਹ ਲੱਗਦਾ ਕਿ ਤੁਹਾਡੀ ਸਰਕਾਰ ਦੇ ਖਿਲਾਫ ਜਿਹੜਾ ਰੋਸਾ ਹੈ ਉਹ ਐਮਐਲਏ ਦੇ ਰੂਪ 'ਚ ਕਢਾ ਕੇ ਉਮੀਦਵਾਰ ਬਦਲ ਕੇ ਕਰ ਲਈ, ਕਿਉਂਕਿ ਭਾਜਪਾ ਇਹ ਨੀਤੀ ਅਪਣਾਉਂਦੀ ਹੈ। ਉਹਨਾਂ ਦਾ ਇਹ ਫਾਰਮੂਲਾ ਕਾਮਯਾਬ ਵੀ ਹੁੰਦਾ ਰਿਹਾ, ਉਹ ਤਾਂ ਸੀਐਮ ਬਦਲ ਲੈਂਦੇ ਨੇ ਚੋਣਾਂ ਤੋਂ ਪਹਿਲਾਂ, ਹਰਿਆਣਾ ਇਹਦੀ ਵੱਡੀ ਉਦਾਹਰਨ ਹੈ। ਸੋ ਇਸ ਲਈ ਮਤਲਬ ਕਿ ਇਹ ਉਹ ਫਾਰਮੂਲਾ ਜਾਂ ਕੀ ਹੈ? ਆਮ ਆਦਮੀ ਪਾਰਟੀ ਨੇ ਲੰਘੇ ਦਿਨਾਂ 'ਚ 21 ਨਵੰਬਰ ਨੂੰ ਨਾ 11 ਉਮੀਦਵਾਰ ਐਲਾਨੇ ਸੀ। ਪਹਿਲੀ ਲਿਸਟ ਇਹਨਾਂ ਦੀ 11 ਉਮੀਦਵਾਰਾਂ ਦੀ ਸੀ। ਉਹਨਾਂ 11 ਉਮੀਦਵਾਰਾਂ ਚੋਂ 6 ਉਮੀਦਵਾਰ ਸਿੱਧੇ ਬੀਜੇਪੀ ਔਰ ਕਾਂਗਰਸ ਵਾਲੇ ਸੀ, 3 ਬੀਜੇਪੀ ਵਾਲੇ ਸੀ, 3 ਕਾਂਗਰਸ ਵਾਲੇ ਸੀ, ਹੈ ਨਾ? ਤੇ ਆ ਹੁਣ ਕੱਲ 20 ਉਮੀਦਵਾਰ ਐਲਾਨੇ ਆ, 20 ਚੋਂ 17 ਬਾਹਰੀ ਹੈ, 3 ਹੀ ਪੁਰਾਣੇ ਆ। ਤੱਕ ਕਿ ਮਨੀਸ਼ ਸਿਸੋਦੀਆ ਜਿਹਨੂੰ ਬ੍ਰਾਂਡ ਐਂਬੈਸਡਰ ਬਣਾ ਕੇ ਪੇਸ਼ ਕਰਦੇ ਹੋ, ਸਕੂਲਾਂ ਦਾ ਨਿਰਮਾਤਾ ਬਣਾ ਕੇ ਪੇਸ਼ ਕਰਦੇ ਹੋ, ਉਹਦਾ ਹਲਕਾ ਬਦਲਣਾ ਪੈ ਗਿਆ ਤੁਹਾਨੂੰ।
ਸਹੀ ਸਹੀ ਸਹੀ।
ਹੈ ਨਾ? ਉਹਨੂੰ ਜੰਗਪੁਰਾ ਤੋਂ ਟਿਕਟ ਦਿੱਤੀ ਹੈ, ਪਹਿਲਾਂ ਉਹ ਪਟਪੜਗੰਜ ਤੋਂ ਚੋਣ ਲੜਦਾ ਸੀ। ਸੋ ਇਸ ਲਈ ਇਹਦਾ ਮਤਲਬ ਆਮ ਆਦਮੀ ਪਾਰਟੀ ਫੂਕ ਫੂਕ ਕੇ ਪੈਰ ਰੱਖ ਰਹੀ ਆ ਔਰ ਇਹ ਬਦਲੇ ਹੋਏ ਢੰਗ ਤਰੀਕਿਆਂ ਨੂੰ ਬੀਜੇਪੀ ਉੱਥੇ ਕੈਸ਼ ਕਰਨਾ ਚਾਹੁੰਦੀ ਆ, ਤੇ ਇਹਨਾਂ ਦੇ ਚੱਲ ਰਹੇ ਕੇਸ ਮਾਮਲੇ, ਐਲਆਈਜੀ ਦੀ ਭੂਮਿਕਾ, ਉਹ ਸਾਰੀਆਂ ਚੀਜ਼ਾਂ ਨੂੰ ਆਧਾਰ ਬਣਾ ਕੇ ਤੇ ਬੀਜੇਪੀ ਇਹ ਵੀ ਨਾਲ ਗਰੰਟੀ ਦੇਣ ਲੱਗ ਪਈ ਕਿ ਜੀ ਜਿਹੜੀਆਂ ਸਕੀਮਾਂ ਚਾਲੂ ਨੇ, ਚਾਹੇ ਉਹ ਬੀਬੀਆਂ ਲਈ ਬੱਸ ਮੁਫਤ ਹੋਵੇ, ਚਾਹੇ ਉਹ ਬਿਜਲੀ ਪਾਣੀ ਮੁਫਤ ਹੋਵੇ, ਚਾਹੇ ਉਹ ਦਵਾਈਆਂ ਮੁਹੱਲਾ ਕਲੀਨਿਕ ਹੋਵੇ, ਉਹ ਅਸੀਂ ਜਾਰੀ ਰੱਖਾਂਗੇ। ਜਿਹੜੀ ਉਹਨਾਂ ਦੀ ਹਾਈ ਕਮਾਂਡ ਹੁਣ ਤੱਕ ਇਹਨਾਂ ਗੱਲਾਂ ਨੂੰ ਰਿਓੜੀਆਂ ਦੱਸਦੀ ਸੀ, ਹੁਣ ਉਹ ਰਿਓੜੀਆਂ ਦਾ ਲਿਫਾਫਾ ਖੋਲ ਕੇ ਤੁਸੀਂ ਫਿਰ ਰਹੇ ਹੋ ਬੀਜੇਪੀ ਵਾਲੇ ਕਿ ਤਿਆਰ ਆ ਕਿ ਅਸੀਂ ਵੀ ਇਹੀ ਰਿਓੜੀਆਂ ਵੰਡਾਂਗੇ। ਇਸ ਲਈ ਰਾਜਨੀਤੀ ਦਾ ਰੰਗ ਰੂਪ ਢੰਗ ਤਰੀਕਾ ਇੱਕੋ ਜਿਹਾ। ਕੇਜਰੀਵਾਲ ਨੂੰ ਇਹ ਲੱਗਦਾ ਕਿ ਹਾਂ ਮੇਰੇ ਕੋਲ ਇਹ ਸਕੀਮਾਂ ਦਾ ਢੰਗ ਹੈਗਾ, ਮੈਂ ਇਹਨਾਂ ਦੇ ਨਾਤੇ ਵੀ ਆ ਜਾਊਂਗਾ, ਤੇ ਦੂਸਰਾ ਮੇਰੇ ਕੋਲ ਮਤਲਬ ਚਿਹਰਾ ਮੋਹਰੇ ਵਜੋਂ ਮੈਂ ਹੈਗਾ ਤੇ ਮੈਂ ਵਿਚਾਰਾ ਵੀ ਬਣੂੰਗਾ, ਇਸ ਲਈ ਦਿੱਲੀ ਵਾਲਿਆਂ ਕੋਲ ਕੋਈ ਬਾਹਲਾ ਬਦਲ ਵੀ ਨਹੀਂ ਹੈਗਾ ਤੇ ਮੇਰੀ ਕੁਰਸੀ ਸੇਫ ਹੋ ਸਕਦੀ ਹੈ। ਸੋ ਪੂਰਾ ਜ਼ੋਰ ਉਹ ਆਪਣੀ ਕੁਰਸੀ ਨੂੰ ਬਚਾਉਣ ਲਈ ਲਾਉਣਗੇ ਤੇ ਬੀਜੇਪੀ ਵਾਲੇ ਖੋਹਣ ਲਈ ਲਾਉਣਗੇ, ਤੇ ਇਹਦੇ ਵਿੱਚ ਕਾਂਗਰਸ ਕਿੱਥੇ ਰਹੂਗੀ ਇਹ ਦੇਖਣ ਵਾਲੀ ਗੱਲ ਹੈ, ਕਿਉਂਕਿ ਉਹਨਾਂ ਨੂੰ ਮੁੜ ਕੇ ਸ਼ੀਲਾ ਦੀਕਸ਼ਤ ਨਹੀਂ ਲੱਭੀ ਕੋਈ।
ਜੀ ਬਿਲਕੁਲ ਬਿਲਕੁਲ। ਪਰ ਸ਼ਰਮਾ ਜੀ, ਇੱਕ ਬਰੀਕ ਜਿਹਾ ਫਰਕ ਆ, ਉਹ ਇਹ ਕਿ ਜਦੋਂ ਤੁਸੀਂ ਆਪੋਜੀਸ਼ਨ ਦੇ ਵਿੱਚ ਹੁੰਦੇ ਹੋ ਤੇ ਸੱਤਾ ਨਹੀਂ ਮਾਣੀ ਹੁੰਦੀ, ਉਦੋਂ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ ਨਾ, ਉਹਦੇ ਤੇ ਇਤਬਾਰ ਕਰਨਾ ਲੋਕਾਂ ਨੂੰ ਸੌਖਾ ਹੁੰਦਾ, ਕਿਉਂਕਿ ਉਹਨਾਂ ਨੇ ਤੁਹਾਨੂੰ ਦੇਖਿਆ ਨਹੀਂ ਹੁੰਦਾ, ਉਹਨਾਂ ਨੇ ਤੁਹਾਡਾ ਰੰਗ ਰੂਪ ਰੰਗ ਜਿਹੜਾ ਸਿਆਸੀ ਚਾਲ ਚੱਲਣਾ ਉਹ ਦੇਖਿਆ ਨਹੀਂ ਹੁੰਦਾ। ਪਰ ਜਦੋਂ ਤੁਸੀਂ ਸੱਤਾ ਤੇ ਬਿਰਾਜਮਾਨ ਹੋ ਕੇ ਸੁੱਖ ਮਾਣ ਕੇ ਦੁਬਾਰਾ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਂਦੇ ਹੋ, ਤਾਂ ਫਿਰ ਤੁਹਾਨੂੰ ਦੋਸ਼ਾਂ ਦੇ ਜਿਹੜੇ ਤੁਸੀਂ ਜਵਾਬ ਮੰਗ ਰਹੇ ਸੀ, ਪਹਿਲਾਂ ਦੋਸ਼ ਲਾ ਰਹੇ ਸੀ ਜਾਂ ਕਿਸੇ ਵੀ ਤਰੀਕੇ ਦਾ, ਉਹਨਾਂ ਦੌਰ ਦੇ ਵਿੱਚ ਤੁਹਾਨੂੰ ਆਪ ਨਿਕਲਣਾ ਪੈਂਦਾ। ਜਦੋਂ ਤੁਸੀਂ ਆਪ ਨਿਕਲਦੇ ਹੋ।
ਪ੍ਰਵੀਨ ਜੀ, ਵੈਸੇ ਜਿਹੜੇ ਇਹ ਹਾਈ ਪ੍ਰੋਫਾਈਲ ਸਿਟੀ ਨੇ ਨਾ,
ਜੀ ਜੀ,
ਇਹਨਾਂ ਦੇ ਵਿੱਚ ਪਾੜਾ ਬਹੁਤ ਹੈ।
ਹੂੰ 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 ਹੂੰ
ਇਹ ਸ਼ਹਿਰ ਅਜਿਹੇ ਸ਼ਹਿਰ ਨੇ ਕਿ ਜਿਹੜਾ ਤਾਂ ਮੰਥਨ ਕਰਦਾ ਇਹਨਾਂ ਗੱਲਾਂ ਤੇ, ਜਿਹੜਾ ਤਾਂ ਇਹਨਾਂ ਨੂੰ ਗਲਤ ਸਹੀ ਨੂੰ ਜਾਣਦਾ ਪਹਿਚਾਣਦਾ, ਉਹਨਾਂ ਚੋਂ 60-70% ਤਾਂ ਵੋਟ ਪਾਉਣੇ ਨਹੀਂ ਆਉਂਦਾ।
ਨਿਕਲਦੇ ਨਹੀਂ ਬਾਹਰ।
ਤੇ ਜਿਹਨੂੰ ਇਹਨਾਂ ਤੋਂ ਕੋਈ ਮਸਲਾ ਨਹੀਂ, ਜਿਹਨੂੰ ਪਤਾ ਨਹੀਂ, ਜਿਹਨੂੰ ਤਾਂ ਇੰਨਾ ਪਤਾ ਕਿ ਮੇਰਾ ਬਿੱਲ ਜ਼ੀਰੋ ਆ ਗਿਆ, ਮੇਰੀ ਟੂਟੀ ਦਾ ਪਾਣੀ ਦਾ ਬਿੱਲ ਨਹੀਂ ਆਇਆ, ਲੈ ਵੀ ਘਰ ਵਾਲੀ ਨੂੰ ਹਸਪਤਾਲ ਲੈ ਗਿਆ ਸੀ, ਦਵਾਈ ਸਹੀ ਮਿਲ ਗਈ, ਬਾਕੀ ਕੀ ਹੋ ਰਿਹਾ, ਕਿੰਨਾ ਪੈਸਾ ਕਿਹਦੇ ਹਿੱਸੇ ਦਾ ਕੌਣ ਖਾ ਗਿਆ, ਉਹਨੂੰ ਇਹ ਤੋਂ ਕੋਈ ਮਤਲਬ ਨਹੀਂਗਾ, ਹੈਨਾ। ਉਹਦੇ ਲਈ ਫਿਰ ਜਿਹੜੀ ਮਤਲਬ ਇਹੋ ਜਿਹੇ ਵਾਅਦਿਆਂ ਦਾਅਵਿਆਂ ਵਾਲੀ ਧਿਰ ਹੁੰਦੀ ਆ, ਉਹ ਉਹਦੀ ਧਿਰ ਬਣ ਜਾਂਦੀ ਆ, ਉਹਦੇ ਨਾਲ ਖੜ ਜਾਂਦਾ।
ਉਹ ਹਾਵੀ ਹੂੰ
ਉਹ ਗਿਣਤੀ ਦਿੱਲੀ 'ਚ ਬਹੁਤ ਹੈ, ਕੇਜਰੀਵਾਲ ਉਹਨੂੰ ਕੈਸ਼ ਕਰਨਾ ਚਾਹੁੰਦੇ ਨੇ।
ਸਹੀ ਹੈ, ਸਹੀ, ਬਿਲਕੁਲ ਸਹੀ।
ਸੋ ਇਸ ਲਈ ਉੱਥੇ ਤੱਕ ਦੂਜੀ ਧਿਰ ਕਿਵੇਂ ਪਹੁੰਚੇਗੀ ਦੇਖਣ ਵਾਲੀ ਗੱਲ ਹੈ। ਸੋ ਬੀਜੇਪੀ ਦੇਸ਼ ਭਰ 'ਚ ਜੇ ਆਪਣਾ ਝੰਡਾ ਫਹਿਰਾਉਂਦੀ ਹੈ ਤੇ ਦਿੱਲੀ 'ਚ ਲਗਾਤਾਰ ਮਾਤ ਖਾ ਰਹੀ ਹੈ, ਤਾਂ ਮਤਲਬ ਦਿੱਲੀ ਨੇੜੇ ਤੋਂ ਤੁਹਾਨੂੰ ਵੀ ਤਾਂ ਦੇਖ ਰਹੀ ਹੈ ਨਾ ਫਿਰ। ਸੋ ਇਸ ਲਈ ਇਸ ਵਾਰ ਕੀ ਹੋਏਗਾ ਪਤਾ ਨਹੀਂਗਾ, ਦੋਵੇਂ ਤਰ੍ਹਾਂ ਖੌਫ ਜ਼ਿਆਦਾ ਹੈਗੀਆਂ ਨੇ ਇਸ ਵਾਰ।
ਜੀ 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 ਬਿਲਕੁਲ। ਤੇ ਆਪਣਾ ਗੱਲ ਕਰੀਏ ਮੌਸਮ ਦੀ, ਕਹਿੰਦੇ ਪੂਰੇ ਉੱਤਰ ਭਾਰਤ ਦੇ ਵਿੱਚ ਜਿਹੜੀ ਸ਼ੀਤ ਲਹਿਰ ਆ ਉਹ ਦਾਖਲ ਹੋ ਚੁੱਕੀ ਹੈ ਤੇ ਪਹਾੜਾਂ ਤੇ ਬਰਫ਼ ਵੀ ਪਈ ਹੈ।
ਪ੍ਰਵੀਨ ਜੀ ਬਿਲਕੁਲ ਠੰਡ ਨੇ ਦਸਤਕ ਦਿੱਤੀ ਹੈ ਪੂਰੀ ਤਰ੍ਹਾਂ, ਔਰ ਹਿਮਾਚਲ ਦੇ ਵਿੱਚ ਤਾਂ ਉੱਪਰਲੇ ਖੇਤਰਾਂ ਦੇ ਵਿੱਚ ਤਾਂ ਮਤਲਬ 24-25 ਥਾਵਾਂ ਦੇ ਉੱਤੇ ਦੱਸ ਰਹੇ ਨੇ ਕਿ ਮਾਈਨਸ 'ਚ ਤਾਪਮਾਨ ਜਾਂ ਮਾਈਨਸ ਤੋਂ ਥੱਲੇ ਤਾਪਮਾਨ ਚਲਾ ਗਿਆ, ਹੈ ਨਾ।
ਹੂੰ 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 ਹੂੰ
ਤੇ ਕਰੀਬ ਕਰੀਬ ਮਤਲਬ ਕਿ 87-88 ਅਜਿਹੇ ਰਾਹ ਨੇ ਜਿਹੜੇ ਪੂਰੀ ਤਰ੍ਹਾਂ ਬੰਦ ਹੋ ਗਏ, ਹੈ ਨਾ।
ਠੀਕ ਹੈ ਜੀ।
ਲਾਹੌਲ ਸਪੀਤੀ, ਮਨਾਲੀ, ਕੁੱਲੂ ਤੋਂ ਉੱਪਰ ਵਾਲੇ ਇਹ ਆਪਸ ਵਿੱਚ ਕੱਟ ਗਏ ਖੇਤਰ ਸਾਰੇ, ਤੇ ਉਹ ਬਰਫ਼ਬਾਰੀ ਲਗਾਤਾਰ ਤੇ ਆਉਂਦੇ ਅਗਲੇ 3-4 ਦਿਨਾਂ 'ਚ ਵੀ ਅਸਾਰ ਹੈ ਕਿ ਬਰਫ਼ਬਾਰੀ ਜੰਮ ਕੇ ਹੋਊਗੀ, ਜਿਹਦੇ ਨਾਲ ਫਿਰ ਮੈਦਾਨੀ ਖੇਤਰ ਦੇ ਵਿੱਚ ਠੰਡ ਨੇ ਜ਼ੋਰ ਫੜਨਾ ਹੀ ਫੜਨਾ। ਔਰ ਵੈਸੇ ਵੀ ਹੁਣ ਪੋਹ ਮਹੀਨਾ ਚੜ੍ਹਨ ਵਾਲਾ ਤੇ ਉਸ ਲਈ ਮਤਲਬ ਕਿ ਇਹਨਾਂ ਦਿਨਾਂ 'ਚ ਠੰਡ ਪੂਰੇ ਸਿਖਰਾਂ ਤੇ ਹੁੰਦੀ ਆ।
ਹੂੰ
ਸੋ ਇਹਦੇ ਨਾਲ ਕਣਕ ਦੇ ਲਈ ਇਸ ਠੰਡ ਨੂੰ ਮਤਲਬ ਘਿਓ ਵਜੋਂ ਵੀ ਮੰਨਿਆ ਜਾਂਦਾ ਕਿ ਸਹਾਈ ਵੀ ਹੁੰਦੀ ਆ।
ਹੂੰ ਹੂੰ
ਹਾਂ, ਪਰ ਮਤਲਬ ਕਿ ਇਸ ਬਦਲਦੇ ਮੌਸਮ ਮਿਜਾਜ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਪੰਜਾਬ ਸਰਕਾਰ ਨੇ ਸਕੂਲਾਂ 'ਚ ਜ਼ਰੂਰ ਜਵਾਕਾਂ ਦੇ ਧਿਆਨ ਨਾਲ ਛੁੱਟੀਆਂ ਦਾ ਐਲਾਨ ਕਰਤਾ ਕਿ 24 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਪੰਜਾਬ ਦੇ ਵਿੱਚ ਸਾਰੇ ਸਕੂਲਾਂ 'ਚ 19,000 ਦੇ ਕਰੀਬ ਸਾਡੇ ਕੋਲ ਸਰਕਾਰੀ ਸਕੂਲ ਨੇ ਤੇ 8-9 ਹਜ਼ਾਰ ਦੇ ਕਰੀਬ ਸਾਡੇ ਕੋਲ ਪ੍ਰਾਈਵੇਟ ਸਕੂਲ ਨੇ। 35-36 ਲੱਖ ਜਵਾਕ ਇਹਨਾਂ ਸਕੂਲਾਂ 'ਚ ਪੜ੍ਹਦਾ। ਸੋ ਉਹਨਾਂ ਦੇ ਲਈ ਇਹਨਾਂ ਨੇ ਛੁੱਟੀ ਦਾ ਐਲਾਨ ਕੀਤਾ। ਤੇ ਪੂਰੇ ਉੱਤਰੀ ਭਾਰਤ ਬਿਲਕੁਲ ਜੀ, ਜੰਮੂ ਕਸ਼ਮੀਰ ਤੋਂ ਲੈ ਕੇ ਹਿਮਾਚਲ ਤੋਂ ਹੁੰਦਿਆਂ ਹੋਇਆਂ ਪੰਜਾਬ, ਰਾਜਸਥਾਨ, ਹਰਿਆਣਾ, ਦਿੱਲੀ, ਯੂਪੀ, ਇਹ ਸਾਰੇ ਖੇਤਰ ਦੇ ਵਿੱਚ ਠੰਡ ਨੇ ਜ਼ੋਰ ਫੜ ਲਿਆ ਔਰ ਅਗਲੇ 2-3 ਦਿਨਾਂ 'ਚ ਹੋਰ ਠੰਡ ਜ਼ੋਰ ਫੜ ਸਕਦੀ ਹੈ। ਸੋ ਇਸ ਲਈ ਇਹਨਾਂ ਦਿਨਾਂ 'ਚ ਵੈਸੇ ਵੀ ਕਿਹਾ ਜਾਂਦਾ ਕਿ ਕਿਉਂਕਿ ਫਿਰ ਧੁੰਦ, ਫਿਰ ਕੋਹਰਾ, ਇਹ ਜਦੋਂ ਪੈਣ ਲੱਗ ਜਾਂਦਾ ਫਿਰ ਬਜ਼ੁਰਗਾਂ ਦੇ ਲਈ ਥੋੜ੍ਹਾ ਜਿਹਾ ਜ਼ਿਆਦਾ ਫਿਕਰਮੰਦੀ ਵਾਲੀ ਗੱਲ ਹੁੰਦੀ ਹੈ।
ਜੀ ਜੀ। ਹੂੰ
ਸੋ ਇਸ ਲਈ ਇਹਨਾਂ ਦਿਨਾਂ 'ਚ ਬਾਹਰ ਨਿਕਲਣਾ, ਉਸ ਸਮੇਂ ਸੈਰ ਸੂਰ ਤੋਂ ਵੀ ਬਚਣ ਦੀ ਲੋੜ ਹੁੰਦੀ ਹੈ ਤਾਂ ਕਿ ਤੁਹਾਡੇ ਤੇ ਉਹ ਅਸਰ ਨਾ ਪਵੇ। ਸੋ ਠੰਡ ਪੂਰੀ ਤਰ੍ਹਾਂ ਆਮਦ ਹੋ ਗਈ ਹੈ।
ਜੀ। ਸ਼ਰਮਾ ਜੀ ਨਾਲ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ
ਬਹੁਤ ਸ਼ੁਕਰੀਆ।
ਜੀ। ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio USA ਦੇ ਨਾਲ।